ਮਨਮੁਖ ਤੇ ਗੁਰਮੁਖ ਦੋ ਐਸੇ ਸ਼ਬਦ ਨੇ ਜੋ ਹਰ ਰੋਜ਼ ਅਸੀਂ ਵਿਚਾਰਦੇ ਹਾਂ, ਸੁਣਦੇ ਹਾਂ, ਜਿਹਦੇ ਬਾਰੇ ਚਰਚਾ ਕਰਦੇ ਹਾਂ। ਬਾਣੀ ਬਹੁਤ ਸਾਫ਼ ਤਰੀਕੇ ਨਾਲ ਸਪਸ਼ਟ ਕਰ ਦਿੰਦੀ ਹੈ, ਪਰ ਸਾਡੇ ਲਈ ਧਾਰਨਾ ਤੇ ਵਿਚਾਰਨਾ ਦੋਵੇਂ ਹੀ ਬਹੁਤ ਔਖੇ ਹੈ। ਲੇਬਲ ਹੋ ਰਿਹਾ ਸਿੱਖ, ਇਹਦੀ ਚਰਚਾ ਪਿਛਲੇ ਕਈ ਸਾਲਾਂ ਤੋਂ ਬੁੱਧੀਜੀਵੀ ਕਰਦੇ ਆ ਰਹੇ ਸੀ ਔਰ ਇਹ ਫਾਸੀਵਾਦ ਦੀਆਂ ਤਾਕਤਾਂ ਦੇ ਰਜੀਮ ਦੇ ਵਿੱਚ ਜਦੋਂ ਕਿਸੇ ਵੀ ਕਮਿਊਨਿਟੀ ਨੂੰ ਲੇਬਲ ਕੀਤਾ ਜਾਂਦਾ ਹੈ ਤਾਂ ਉਹਦੇ ਸਿੱਟੇ ਫਿਊਚਰ 'ਚ ਜਾ ਕੇ ਬਹੁਤ ਘਾਤਕ ਸਿੱਧ ਹੁੰਦੇ ਹੈ। ਇਹ ਇਸਲਾਮ ਨਾਲ ਹੋਇਆ, ਅਸੀਂ ਬਹੁਤ ਲੇਟਰ ਸਮਝਦੇ ਹਾਂ ਜਾ ਕੇ ਕੀ ਵਾਪਰਦਾ ਹੈ। ਕਿਸੇ ਵੇਲੇ ਜਿਊਜ਼ ਦੇ ਨਾਲ ਜਦੋਂ ਵਾਪਰਦਾ ਹੈ ਤਾਂ ਇਹਦੀ ਸ਼ੁਰੂਆਤ ਜਿਹੜੀ ਹੈ ਬਹੁਤ ਮਾਈਨਿਊਟ ਲੈਵਲ ਤੋਂ ਸਿਰਫ ਇੱਕ ਘਟਨਾ ਤੋਂ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਸਿਰਫ ਇੱਕ ਸ਼ਖਸ ਤੋਂ ਚੱਲੀ ਹੋਈ ਉਹ ਲਹਿਰ ਜਿਹੜੀ ਉਹਨਾਂ ਦੇ ਖਿਲਾਫ ਸਾਬਤ ਹੋਈ, ਉਹ ਫਿਰ ਹੋਲੋਕੋਸਟ ਤੱਕ ਪਹੁੰਚਦੀ ਹੈ। ਇੰਨੇ ਸੰਜੀਦਗੀ ਦੇ ਵਿਸ਼ੇ ਦੇ ਉੱਤੇ ਐਂਟਰਟੇਨਮੈਂਟ ਦੇ ਜ਼ਰੀਏ ਜਦੋਂ ਕੋਈ ਗੱਲ ਕੀਤੀ ਜਾਵੇ ਤਾਂ ਬੜਾ ਲਾਜ਼ਮੀ ਹੈ ਕਿ ਉਹਦੀ ਖੁੱਲ੍ਹੀ ਚਰਚਾ ਕੀਤੀ ਜਾਵੇ। ਅੱਜ ਮੇਰੇ ਨਾਲ ਗੁਰਮੁਖ ਫਿਲਮ, ਜੋ ਕਿ ਇੱਕ ਡ੍ਰੀਮ ਪ੍ਰੋਜੈਕਟ Pali Bhupinder ਹੋਣਾ ਦਾ ਰਿਹਾ ਔਰ ਅਸੀਂ ਕਈ ਵਾਰ ਉਹਦੇ ਉੱਤੇ ਪਰਸਨਲੀ ਵੀ ਬੈਠ ਕੇ ਡਿਸਕਸ ਕੀਤਾ, Kuljinder sidhu ਸਾਹਿਬ ਜਿਹੜੇ ਪਹਿਲਾਂ ਵੀ ਬਹੁਤ ਸੰਜੀਦਗੀ ਦੇ ਨਾਲ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਦੇ ਰਹੇ ਔਰ ਬੜੇ ਇੰਪੋਰਟੈਂਟ ਕਿਰਦਾਰ ਇਹਨਾਂ ਨੇ ਨਿਭਾਏ ਹੈ ਜੋ ਪੰਥਕ ਤੌਰ ਦੇ ਉੱਤੇ ਪ੍ਰਵਾਨ ਕੀਤੇ ਗਏ। ਗੁਰਮੁਖ ਬਾਰੇ ਗੱਲਬਾਤ ਕਰਾਂਗੇ। ਦੋਹੇ ਪਿਆਰੇ ਸ਼ਖਸ ਅੱਜ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੱਕੜ ਸਾਹਿਬ।
ਬਹੁਤ ਬਹੁਤ ਸ਼ੁਕਰੀਆ।
ਭਾਜੀ, ਤੁਹਾਡੇ ਤੋਂ ਸ਼ੁਰੂ ਕਰਨਾ ਚਾਹੁੰਦਾ। ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ, ਮੈਂ ਟ੍ਰੇਲਰ ਟੀਜ਼ਰ ਜਦੋਂ ਦੇਖ ਰਿਹਾ ਸੀਗਾ ਇਹ ਕਿੰਨਾ ਇੰਪੋਰਟੈਂਟ ਹੈ ਕਿ ਅੱਜ ਸਿਰਫ ਜਦੋਂ ਅਸੀਂ ਆਪਦੇ ਰਾਈਟਸ ਦੀ ਵੀ ਗੱਲ ਕਰਦੇ ਹਾਂ, ਜਾਂ ਜਿਵੇਂ ਇੱਕ ਬੜੀ ਸੋਹਣੀ ਗੱਲ ਉਹਦੇ 'ਚ ਸੀ ਕਿ ਸਿੰਘ ਸੂਰਮੇ ਵੀ ਲਿਖਿਆ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਖਾਲਿਸਤਾਨੀ ਨੇ।
ਜੀ, ਹਾਂਜੀ,
ਇਹ ਘਾਤਕ ਹੈ।
ਬਹੁਤ ਜ਼ਿਆਦਾ ਘਾਤਕ ਹੈ ਮੱਕੜ ਸਾਹਿਬ। ਇਹ ਦੇਸ਼ ਦੀ ਜਿਹੜੀ ਰਾਜਨੀਤੀ ਹੈ ਨਾ, ਇਹ ਦੇਸ਼ ਦਾ ਜਿਹੜਾ ਸਿਸਟਮ ਹੈ, ਅਜੇ ਤੱਕ ਸਿੱਖ ਕੌਮ ਨੂੰ ਸਮਝ ਹੀ ਨਹੀਂ ਸਕਿਆ। ਮੇਰੀ ਜਿਹੜੀ ਪਹਿਲੀ ਫਿਲਮ ਸੀਗੀ ਸਾਡਾ ਹੱਕ, ਉਹਦੇ 'ਚ ਰਾਜ ਕਰੇਗਾ ਖਾਲਸਾ ਮੈਂ ਸਲੋਗਨ ਯੂਜ਼ ਕੀਤਾ ਸੀਗਾ। ਉਹਦੇ 'ਤੇ ਆਬਜੈਕਸ਼ਨ ਕੀਤਾ ਹੋਇਆ ਕਿ ਰਾਜ ਕਰੇਗਾ ਖਾਲਸਾ ਤੁਸੀਂ ਕਿੱਦਾਂ ਕਹਿ ਸਕਦੇ ਹੋ? ਮੈਂ ਕਿਹਾ ਯਾਰ ਸਾਡਾ ਧਾਰਮਿਕ ਸਲੋਗਨ ਹੈ। ਸੋ ਸਿਮਿਲਰਲੀ ਜਦੋਂ ਸਿੰਘ ਸੂਰਮੇ ਗੁਰਮੁਖ ਲਿਖ ਕੇ ਸਕੂਟਰ ਤੇ ਜਾ ਰਿਹਾ ਤੇ ਉਹਨਾਂ ਨੂੰ ਉਹਦੇ 'ਚ ਵੀ ਖਾਲਿਸਤਾਨੀ ਨਜ਼ਰ ਆਉਂਦਾ, ਉਹਨੂੰ ਉਹਦੇ 'ਚ ਵੀ ਉਹ ਅਣਖ ਤੇ ਉਹਦੇ 'ਚ ਵੀ ਬਗਾਵਤ ਨਜ਼ਰ ਆਉਂਦੀ ਆ। ਸੋ ਇਹੋ ਜਿਹਾ ਸਿਸਟਮ ਹੈਗਾ। ਸੋ ਉਹੋ ਜਿਹੀ ਗੱਲਬਾਤ Pali Bhupinder ਹੋਣਾ ਨੇ ਬਹੁਤ ਸੋਹਣੀ ਕਹਾਣੀ ਲਿਖੀ। ਮੈਨੂੰ ਸਕ੍ਰਿਪਟ ਪਹਿਲੇ ਦਿਨੋਂ ਹੀ ਬਹੁਤ ਪਸੰਦ ਸੀਗੀ। ਮੈਨੂੰ ਸੀ ਕਿ ਭਾਈ ਇਹ ਜ਼ਰੂਰ ਕਰਾਂਗੇ ਜਦੋਂ ਵੀ ਮੌਕਾ ਬਣਿਆ। ਸੋ ਰੱਬ ਨੇ ਉਹ ਮੌਕਾ ਬਣਾਇਆ ਤੇ ਇਹ ਫਿਲਮ ਜਿਹੜੀ ਹੁਣ ਜਲਦੀ ਲੋਕਾਂ ਤੱਕ ਪਹੁੰਚ ਰਹੀ ਹੈ।
ਜਿੰਨਾ ਕੁ ਮੈਂ ਸਮਝ ਪਾਇਆ ਹੁਣ ਤੱਕ ਟ੍ਰੇਲਰ ਜਾਂ ਟੀਜ਼ਰ ਨੂੰ, ਮੈਂ ਕਈ ਵਾਰ ਇਹ ਗੱਲ ਤੁਹਾਡੇ ਨਾਲ ਵੀ ਡਿਸਕਸ ਕੀਤੀ ਹੈ ਕਿ ਜਿਹੜੇ ਪੰਜਾਬ ਦੇ ਮਸਲੇ ਸੀ ਉਹਨਾਂ ਨੂੰ ਅਸੀਂ ਇਕੱਲੇ ਸਿੱਖ ਮਸਲੇ ਬਣ ਕੇ ਉਭਾਰਿਆ, ਔਰ ਹੁਣ ਤਾਂ ਉਹ ਸਾਨੂੰ ਜੇ ਅਸੀਂ ਪਾਣੀ ਦੀ ਵੀ ਗੱਲ ਕਰਦੇ ਹਾਂ ਵੀ ਪਾਣੀਆਂ ਦਾ ਹੱਕ ਸਾਨੂੰ ਦਿਓ ਤਾਂ ਉਹ ਖਾਲਿਸਤਾਨੀ ਕਹਿ ਦਿੰਦੇ ਆ।
ਹੂੰ ਹੂੰ
ਇਹਨੂੰ ਕਿੰਨੀ ਗੰਭੀਰਤਾ ਨਾਲ ਲੈਣਾ ਚਾਹੀਦਾ ਤੁਹਾਨੂੰ ਲੱਗਦਾ?
ਦੇਖੋ, ਇਹ ਦੋ ਗੱਲਾਂ ਹੋ ਗਈਆਂ ਕਿ ਇੱਕ ਪੰਜਾਬ ਦੇ ਮਸਲੇ ਹੈਗੇ, ਉਹ ਸਾਨੂੰ ਸਾਰੇ ਪੰਜਾਬੀਆਂ ਨੂੰ ਗੰਭੀਰਤਾ ਨਾਲ ਲੈਣੇ ਚਾਹੀਦੇ ਆ। ਇਹ ਗੱਲ ਵਾਰ-ਵਾਰ ਉੱਠਦੀ ਆ ਰਹੀ ਹੈ, ਤੁਸੀਂ ਵੀ ਕਹਿੰਦੇ ਆ ਰਹੇ ਹੋ, ਅਸੀਂ ਵੀ ਕਹਿੰਦੇ ਹਾਂ। ਲੇਕਿਨ ਆਹ ਜਿਹੜੀ ਸਾਜ਼ਿਸ਼ ਹੈ ਨਾ ਕਿ ਉਹਨਾਂ ਨੇ ਪੰਜਾਬ ਨੂੰ, ਮਤਲਬ ਕਿ ਹਰ ਇੱਕ ਪੰਜਾਬ ਦੀ ਹੱਕੀ ਮੰਗ ਨੂੰ ਸਿੱਖਾਂ ਦੇ ਲੇਬਲ ਦੇ ਨਾਲ ਜੋੜ ਕੇ ਤੇ ਦੇਸ਼ ਸਾਹਮਣੇ ਐਦਾਂ ਪੇਸ਼ ਕਰਨਾ ਸ਼ੁਰੂ ਕਰਤਾ ਕਿ ਅਸੀਂ ਜੋ ਮੰਗਦੇ ਹਾਂ ਇਹ ਤਾਂ ਜੀ ਖਾਲਿਸਤਾਨੀ ਮੰਗ ਰਹੇ ਆ। ਹਾਲਾਂਕਿ ਕਈ ਗੱਲਾਂ ਇਹੋ ਜਿਹੀਆਂ ਨੇ, ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਅਗਰ ਕੋਈ ਰੌਲਾ ਹੈ ਉਹ ਪੂਰੇ ਪੰਜਾਬ ਦਾ ਰੌਲਾ, ਰਾਜਧਾਨੀ ਦਾ ਰੌਲਾ, ਪੰਜਾਬੀ ਬੋਲੀ ਦਾ ਰੌਲਾ ਪੂਰੇ ਪੰਜਾਬ ਦਾ ਰੌਲਾ। ਲੇਕਿਨ ਅਤੀਤ ਵਿੱਚ ਭਾਵੇਂ ਕਿਸਾਨ ਅੰਦੋਲਨ ਵੀ ਤੁਸੀਂ ਦੇਖ ਸਕਦੇ ਹੋ, ਕਿਸਾਨ ਅੰਦੋਲਨ ਨੂੰ ਵੀ ਇਸ ਕਰਕੇ ਹੀ ਫੇਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੇਖੋ ਜੇ ਤਾਂ ਅੱਤਵਾਦੀ ਆਏ ਹੋਏ ਆ, ਕੰਗਣਾ ਨੇ ਕਿੰਨਾ ਰੌਲਾ ਪਾਇਆ, ਤਾਂ ਮੈਨੂੰ ਲੱਗਦਾ ਕਿ ਇਹ ਸਾਜ਼ਿਸ਼ ਵੱਡੀ ਹੈ।
ਖਾਲਿਸਤਾਨੀ ਨੇ।
ਸਾਨੂੰ ਪੰਜਾਬ ਦੇ ਲੋਕਾਂ ਨੂੰ ਔਰ ਸਿੱਖਾਂ ਨੂੰ ਖਾਸ ਤੌਰ ਤੇ ਸਾਵਧਾਨ ਹੋ ਜਾਣਾ ਚਾਹੀਦਾ, ਕਿਉਂਕਿ ਉਹ ਹੁਣ ਇੱਕ ਡਰਨੇ ਦੇ ਤੌਰ ਤੇ ਇਸਤੇਮਾਲ ਹੋ ਰਹੇ ਆ। ਦੇਸ਼ ਸਾਹਮਣੇ ਹਮੇਸ਼ਾ ਹੀ ਕੇਂਦਰ ਦੇ ਵਿੱਚ ਕੋਈ ਮਰਜ਼ੀ ਸਰਕਾਰ ਹੋਵੇ, ਭਾਵੇਂ ਉਹ ਕਾਂਗਰਸ ਹੋਵੇ ਭਾਵੇਂ ਭਾਜਪਾ ਹੋਵੇ, ਉਹਨਾਂ ਨੂੰ ਨਾ ਹਮੇਸ਼ਾ ਇੱਕ ਧਿਰ ਚਾਹੀਦੀ ਹੁੰਦੀ ਹੈ ਜਿਹਨੂੰ ਦੇਸ਼ ਸਾਹਮਣੇ ਉਹ ਨੈਗੇਟਿਵ ਬਣਾ ਕੇ, ਵਿਲਨ ਬਣਾ ਕੇ ਪੇਸ਼ ਕਰ ਸਕਣ, ਤੇ ਉਹਦੇ ਨਾਲ ਜ਼ਰੂਰੀ ਹੈ ਕਿ ਉਹਦੇ ਪਿੱਛੇ ਪਾਕਿਸਤਾਨ ਖੜਾ ਦਿਖਾਇਆ ਜਾ ਸਕੇ। ਔਰ ਜਿਹੜੇ ਕਸ਼ਮੀਰ ਦੇ ਲੋਕ ਨੇ ਤੇ ਜਿਹੜੇ ਅਸੀਂ ਸਿੱਖ ਹਾਂ, ਅਨਫੋਰਚੂਨੇਟਲੀ ਪਾਕਿਸਤਾਨ ਸਾਡੇ ਨੇੜੇ ਹੈ, ਨਾਲ ਲੱਗਦਾ ਸਾਡੇ,
ਔਰ ਸਾਡੀ ਤਾਂ ਸਾਂਝ ਵੀ ਹੈ ਨਾ, ਕਲਚਰਲ ਸਾਂਝ ਸਾਡੀ ਹੈ।
ਤੇ ਉਹ ਹਰ ਗੱਲ ਦੇ ਉੱਪਰ ਉਹ ਸਾਡੇ ਖਿਲਾਫ ਇਹ ਨੈਰੇਟਿਵ ਕ੍ਰੀਏਟ ਕਰ ਦਿੰਦੇ ਆ, ਦੇਖੋ ਜੀ ਇਹ ਤਾਂ ਦੇਸ਼ ਤੋਂ ਬਾਹਰ ਹੋ ਕੇ ਮੰਗ ਰਹੇ ਆ, ਜਦੋਂ ਕਿ ਹਕੀਕਤ ਦੇ ਵਿੱਚ ਸਿੱਖਾਂ ਨੇ ਇਹੋ ਜਿਹੇ ਦੇਸ਼ ਤੋਂ ਬਾਹਰ ਹੋ ਕੇ ਕੀ ਮੰਗ ਲਿਆ? ਅਸੀਂ ਤਾਂ ਬਿਲਕੁਲ ਆਪਣੀਆਂ ਹੱਕੀ ਮੰਗਾਂ ਮੰਗਦੇ ਹਾਂ, ਸ਼ਾਨ ਨਾਲ ਜੀਣਾ ਚਾਹੁੰਦੇ ਹਾਂ। ਰਾਜ ਕਰੇਗਾ ਖਾਲਸਾ, ਸਿੱਧੂ ਸਾਹਿਬ ਨੇ ਦੱਸਿਆ, ਇਹ ਸਾਡਾ ਧਾਰਮਿਕ ਹੈ। ਆ ਪਿਛਲੇ ਦਿਨਾਂ ਦੇ ਵਿੱਚ ਹੋਇਆ ਕਿ ਇੱਕ ਕਿਸੇ ਬੰਦੇ ਨੂੰ ਜਹਾਜ਼ ਚੜ੍ਹਨ ਤੋਂ ਰੋਕ ਦਿੱਤਾ ਗਿਆ, ਸ਼ਾਇਦ ਇੱਦਾਂ ਦੀ ਘਟਨਾ ਵਾਪਰਦੀ ਹੈ, ਅਕਸਰ ਵਾਪਰ ਜਾਂਦੀ ਹੈਗੀ। ਇਸ ਦੇਸ਼ ਦੇ ਵਿੱਚ ਜਿੱਥੇ ਕਿ ਸਾਨੂੰ ਪ੍ਰੋਮਿਸ ਕਰਕੇ ਨਾਲ ਲਿਆ ਗਿਆ ਮਾਸਟਰ ਤਾਰਾ ਸਿੰਘ ਨੂੰ ਕਿ ਅਸੀਂ ਤੁਹਾਨੂੰ ਇੱਕ ਅਜਿਹਾ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋ, ਤੇ ਉੱਥੇ ਸਾਨੂੰ ਗੱਲ-ਗੱਲ ਤੇ ਸ਼ੱਕ ਕੀਤਾ ਜਾਂਦਾ, ਸਾਡੇ ਖਿਲਾਫ ਨੈਰੇਟਿਵ ਕ੍ਰੀਏਟ ਕੀਤੇ ਜਾਂਦੇ ਨੇ। ਸਾਨੂੰ ਲੱਗਦਾ ਕਿ ਹੁਣ ਸਿੱਖਾਂ ਨੂੰ ਇਸ ਪੋਲਿਟਿਕਸ ਦਾ ਜਵਾਬ ਦੇਣ ਦੇ ਤਰੀਕੇ ਲੱਭਣੇ ਚਾਹੀਦੇ।
ਮੇਰੇ ਯਾਦ ਆ ਗਈ ਇੱਕ ਘਟਨਾ, ਅਸੀਂ ਚਰਚਾ ਕਰ ਰਹੇ ਸੀ ਕਿਤੇ ਤੇ ਇੱਕ ਬਹੁਤ ਅਲਟਰਾ ਰਾਈਟਿਸਟ ਵੀਰ ਬਹਿਸ ਕਰ ਰਿਹਾ ਸੀ, ਤਾਂ ਉਹਨੇ ਕਿਹਾ ਕਿ ਤੁਹਾਡਾ ਸਲੋਗਨ ਬੜਾ ਗਲਤ ਹੈ, ਤੁਹਾਡੀ ਇਸ ਗੱਲ ਤੋਂ ਯਾਦ ਆਇਆ। ਮੈਂ ਕਿਹਾ ਵੀ ਤੈਨੂੰ ਕੀ ਗਲਤ ਲੱਗਿਆ? ਕਹਿੰਦਾ ਵੀ ਤੁਸੀਂ ਇੱਕ ਪਾਸੇ ਕਹਿੰਦੇ ਹੋ ਸਰਬੱਤ ਦਾ ਭਲਾ ਤੇ ਸਿਧਾਂਤ ਹੋਵੇ, ਤੇ ਇੱਕ ਪਾਸੇ ਤੁਸੀਂ ਕਹੀ ਜਾਂਦੇ ਹੋ ਰਾਜ ਕਰੇਗਾ ਖਾਲਸਾ ਬਾਕੀ ਰਹੇ ਨਾ ਕੋਈ। ਮੈਂ ਕਿਹਾ ਭਰਾਵਾ ਬਾਕੀ ਨਹੀਂ ਹੈ, ਆਕੀ ਹੈ ਉਹ।
ਆ ਕੀ ਹੈ?
ਤਾਂ ਇਹ ਮਿਸਰੀਡਿੰਗਸ ਵੀ ਜਿਹੜੀਆਂ ਤੁਸੀਂ ਦੇਖੋ ਕਿ ਕਿਸ ਪੱਧਰ ਤੇ ਉਹ ਵੱਧਦੀ ਵੱਧਦੀ ਕਿੰਨਾ ਵੱਡਾ ਇੱਕ ਫੇਕ ਨੈਰੇਟਿਵ ਸਿਰਜ ਜਾਂਦੀ ਹੈ।
ਬਿਲਕੁਲ ਬਿਲਕੁਲ ਮੱਕੜ ਸਾਹਿਬ, ਈਵਨ ਜਿਹੜਾ ਖਾਲਸਾ ਵੀ ਹੈ ਨਾ, ਜੇ ਆਪਾਂ ਗੁਰਬਾਣੀ 'ਚ ਵੀ ਗੱਲ ਕਰਦੇ ਹਾਂ ਜਾਂ ਭਗਤ ਰਵਿਦਾਸ ਜੀ ਨੇ ਵੀ ਬੇਗਮਪੁਰਾ ਦੀ ਗੱਲ ਕੀਤੀ, ਉਹ ਖਾਲਸਾ ਰਾਜ ਜਿਹੜਾ ਵਾ ਖਾਲਸ ਬੰਦਿਆਂ ਦਾ ਰਾਜ, ਜਿਹਨੂੰ ਆਪਾਂ ਕਹਿੰਦੇ ਵੀ ਬਾਣੀ 'ਚ ਵੀ ਬਹੁਤ ਜਗ੍ਹਾ ਤੇ ਆਉਂਦਾ ਹੈ ਰਾਜ ਜੋਗ, ਕਿ ਜਿਹੜਾ ਰਾਜ ਹੈ ਉਹ ਸਹੀ ਬੰਦਿਆਂ ਦੇ ਹੱਥ ਵਿੱਚ ਆਉਣਾ ਚਾਹੀਦਾ। ਤੇ ਹਮੇਸ਼ਾ ਹੀ ਸਿੱਖਾਂ ਦੀ ਡਿਮਾਂਡ ਰਹੀ ਹੈ ਤੇ ਮੈਨੂੰ ਲੱਗਦਾ ਪੂਰੇ ਦੇਸ਼ ਦੀ ਡਿਮਾਂਡ ਹੋਣੀ ਚਾਹੀਦੀ ਵੀ ਧਰਮੀ ਬੰਦਿਆਂ ਦੇ ਹੱਥ ਵਿੱਚ ਰਾਜ ਹੋਵੇ।
ਬਿਲਕੁਲ।
ਜਿਵੇਂ ਤੁਸੀਂ ਮਨਮੁਖ ਤੇ ਗੁਰਮੁਖ ਦੀ ਗੱਲ ਕੀਤੀ ਨਾ ਸ਼ੁਰੂ 'ਚ ਆਪਣੀ ਇੰਟਰੋਡਕਸ਼ਨ 'ਚ, ਉੱਦਾਂ ਹੀ ਇਹ ਗੁਰਮੁਖਾਂ ਦੇ ਹੱਥ ਵਿੱਚ ਹੋਣ, ਚਾਹੇ ਉਹ ਕਿਸੇ ਵੀ ਧਰਮ ਦੇ ਲੋਕ ਹੋਣ, ਧਰਮੀ ਬੰਦਿਆਂ ਦੇ ਹੱਥ ਵਿੱਚ ਰਾਜ ਹੋਊਗਾ। ਜਿਵੇਂ ਰਾਮ ਰਾਜ ਦੀ ਵੀ ਗੱਲ ਕਰ ਲੈਂਦੇ ਹਿੰਦੂ ਵੀਰ, ਤੇ ਉਹਦਾ ਮਤਲਬ ਇਹੀ ਕਿ ਧਰਮੀ ਬੰਦੇ ਜਿਹੜੇ ਧਰਮ ਕਮਾਉਣ, ਇੱਕ ਇਨਸਾਫ ਨਿਆਂ ਵਾਲੀ ਜਿਹੜੀ ਉਹ ਹਾਲਾਤ ਬਣਾ ਕੇ ਰੱਖਣ ਰਾਜ ਵਿੱਚ, ਉਹੋ ਜਿਹੇ ਬੰਦਿਆਂ ਕੋਲ ਰਾਜ ਆਉਣਾ ਚਾਹੀਦਾ। ਉਹ ਰਾਜ ਦੀ ਗੱਲ ਆਪਾਂ ਵਾਰ-ਵਾਰ ਕਰਦੇ ਹਾਂ ਕਿ ਰਾਜ ਕਰੇਗਾ ਖਾਲਸਾ।
ਤੁਹਾਡਾ ਕਿਰਦਾਰ ਜਿਹੜਾ ਫਿਲਮ ਦਾ, ਉਹ ਕਿਹੜੀਆਂ ਇਹਨਾਂ ਪ੍ਰੋਬਲਮਸ ਤੋਂ ਨਿਕਲਦਾ ਜਾਂ ਸਫ਼ਰ ਕਰਦਾ ਕੀ ਇਹਦੇ ਲਈ?
ਹਾਂਜੀ, ਉਹ ਦੇਖੋ, ਇੱਕ ਬੜਾ ਸਧਾਰਨ ਜਿਹਾ ਕਰੈਕਟਰ ਪਾਤਰ ਸਿਰਜਿਆ ਪਾਲੀ ਭਾਜੀ ਨੇ ਕਿ ਉਹਦੇ ਵਿੱਚ ਇਹ ਆ ਕਿ ਇੱਕ ਨਾਰਮਲ ਜਿਹਾ ਦੁਕਾਨਦਾਰ ਬੰਦਾ, 300-400 ਰੁਪਈਆ ਦਿਹਾੜੀ ਦਾ ਮੋਟਰ ਮਕੈਨਿਕਾਂ, ਮੋਟਰਾਂ ਮਾਟਰਾਂ ਠੀਕ ਕਰਕੇ ਉਹ ਬਣਾਉਂਦਾ ਹੈ। ਇੱਕ ਵਾਈਫ ਹੈ, ਇੱਕ ਛੋਟੀ ਬੱਚੀ ਆ, ਬੱਚੀ ਨੂੰ ਲੈ ਕੇ ਥੋੜ੍ਹੀਆਂ ਜਿਹੀਆਂ ਉਹਦੀ ਜ਼ਿੰਦਗੀ 'ਚ ਆਲਰੇਡੀ ਪਰੇਸ਼ਾਨੀਆਂ ਨੇ, ਅਤੇ ਉਹ ਇੱਕ ਆਪਣੀ ਘਰੇਲੂ ਜਿਹੀ ਸਮੱਸਿਆ ਲੈ ਕੇ ਕਿਤੇ ਗਿਆ ਜਾ ਰਿਹਾ ਹੁੰਦਾ ਅਤੇ ਰਸਤੇ ਵਿੱਚ ਉਹ ਇੱਕ ਘਟਨਾ ਦੇਖ ਲੈਂਦਾ। ਹੁਣ ਜਿਹੜੀ ਉਹ ਘਟਨਾ ਉਹਦੇ ਸਾਹਮਣੇ ਇੱਕ ਕੁੜੀ ਚੱਕੀ ਜਾਂਦੀ ਆ, ਉਹ ਉਹਨੂੰ ਲੱਗਦਾ ਕਿ ਮਤਲਬ ਬਤੌਰ ਸਿੱਖ ਵੀ ਇਨਸਾਨੀਅਤ ਦੇ ਨਾਤੇ ਵੀ ਉਹ ਜਾ ਕੇ ਹੈਲਪ ਕਰਨ ਜਾਂਦਾ ਉਹਦੀ, ਪਰ ਉਹਨਾਂ ਕੋਲ ਗਨ ਹੈ, ਉਹ ਪਿਸਟਲ ਚਲਾਉਂਦੇ, ਉਹਦੇ ਕੰਨ ਤੋਂ ਗੋਲੀ ਨਿਕਲ ਜਾਂਦੀ, ਉਹ ਇੱਕਦਮ ਡਰ ਜਾਂਦਾ, ਡਰ ਕੇ ਭੱਜ ਲੈਂਦਾ, ਪਰ ਸਕੂਟਰ ਦੇ ਪਿੱਛੇ ਲਿਖਿਆ ਸਿੰਘ ਸੂਰਮੇ।
ਹੂੰ
ਇਹ ਹੁਣ ਉਹਦੇ ਅੰਦਰ ਜਿਹੜਾ ਦਵੰਦ ਚੱਲਦਾ ਨਾ, ਉਹਦੇ ਅੰਦਰ ਜਿਹੜਾ ਕਨਫਲਿਕਟ ਚੱਲਦਾ, ਉਹਦੇ ਅੰਦਰ ਹੀਣ ਭਾਵਨਾ ਚੱਲਦੀ ਆ ਕਿ ਯਾਰ ਮੈਂ ਆਪਣੇ ਆਪ ਨੂੰ ਗੁਰੂ ਦਾ ਸਿੱਖ ਹਾਂ, ਕੰਧਾਂ 'ਤੇ ਵੀ ਉਹਨੇ ਆਪਣੀ ਦੁਕਾਨ ਦੇ ਵਿੱਚ ਜਗ੍ਹਾ ਜਗ੍ਹਾ ਉਹਨੇ ਨਾਅਰੇ ਲਾਏ ਆਪਣੇ ਲਾਏ ਹੋਏ ਸਲੋਗਨ, ਹੈ ਨਾ, ਅਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨੂੰ ਫਿਰ ਹੌਂਟ ਕਰਨ ਲੱਗ ਜਾਂਦੀਆਂ ਕਿ ਯਾਰ ਮੈਂ ਇਹ ਉਹ ਆ ਕਿ ਆਹ ਵਾਂ ਜਿਹੜਾ ਭੱਜ ਆਇਆ ਉੱਥੋਂ ਮੌਕੇ ਤੋਂ। ਸੋ ਇਹ ਉਹਦੀ ਜਿਹੜਾ ਅੰਦਰ ਦਾ ਜਿਹੜਾ ਇੱਕ ਤਰੀਕੇ ਦਾ ਸਾਈਕੋਲੋਜੀਕਲ ਥ੍ਰਿਲਰ ਭਾਜੀ ਨੇ ਲਿਖਿਆ। ਆਪਣੀ ਵਾਈਫ ਨਾਲ ਗੱਲ ਕਰਦਾ, ਉਹ ਵੀ ਡਿਸਕਰੇਜ ਕਰ ਦਿੰਦੀ ਕਿ ਕੀ ਲੋੜ ਆਪਾਂ ਨੂੰ ਕਿਸੇ ਦੇ ਪੰਗੇ 'ਚ ਪੈਣ ਦੀ, ਅਤੇ ਬਾਕੀ ਆਸਾ ਪਾਸਾ ਵੀ ਸਾਰਾ ਉਹਨੂੰ ਡਿਸਕਰੇਜ ਕਰਦਾ ਕਿ ਤੂੰ ਨਾ ਬੋਲ, ਬਹੁਤ ਵੱਡੀਆਂ ਤਾਕਤਾਂ ਸੀ ਜਿਨ੍ਹਾਂ ਨੇ ਕੁੜੀ ਚੱਕੀ, ਅਗਲੇ ਦਿਨ ਪਤਾ ਲੱਗਦਾ ਕੁੜੀ ਮਾਰੀ ਵੀ ਗਈ। ਅਤੇ ਇਹ ਜਰਨੀ ਜਿਹੜੀ ਉਸ ਕਰੈਕਟਰ ਦੀ ਉਹਦੇ ਥਰੂ ਸ਼ੁਰੂ ਹੁੰਦੀ ਆ ਕਿ ਉਹ ਹੁਣ ਬੰਦਾ ਸੱਚ ਦੇ ਲਈ ਖੜ੍ਹੇ, ਲੜੇ ਕਿ ਨਾ ਲੜੇ। ਉਹਦਾ ਇਤਿਹਾਸ, ਗੁਰਬਾਣੀ, ਗੁਰਦੁਆਰੇ ਜਾਣ ਵਾਲਾ ਬੰਦਾ ਹੈ, ਉਹ ਉਹਨੂੰ ਪ੍ਰੇਰਦੇ ਆ ਕਿ ਉੱਠ ਗੁਰਮੁਖਾ, ਚੱਲ ਖੜ੍ਹਾ ਹੋ, ਬੋਲ, ਮਾੜੀ ਜਿਹੀ ਹਿੰਮਤ ਕਰਦਾ। ਆਸਾ ਪਾਸਾ ਸੰਸਾਰਿਕ ਦੁਨੀਆ ਜਿਹੜੀ ਉਹਨੂੰ ਦੱਬ ਲੈਂਦੀ ਆ। ਸੋ ਇਸ ਤਰ੍ਹਾਂ ਦੇ ਟਵਿਸਟ ਐਂਡ ਟਰਨ ਦੇ ਵਿੱਚੋਂ ਇਹ ਕਹਾਣੀ ਬਹੁਤ ਖੂਬਸੂਰਤੀ ਦੇ ਨਾਲ ਇੱਕ ਜਰਨੀ ਦੇ ਵਿੱਚੋਂ ਨਿਕਲਦਾ ਬੰਦਾ। ਸੋ ਮੈਨੂੰ ਲੱਗਦਾ ਜਿਹੜਾ ਬੰਦਾ ਵੀ ਇਹ ਫਿਲਮ ਦੇਖੂਗਾ ਉਹ ਕਾਫੀ ਮੂਵ ਹੋ ਕੇ ਨਿਕਲੂਗਾ ਕਿ ਹਾਂ ਯਾਰ, ਜਿੱਥੇ ਕਿਤੇ ਬੰਦੇ ਨੂੰ ਸੱਚ ਲਈ ਖੜ੍ਹਨ ਦਾ ਮੌਕਾ ਮਿਲੇ ਉਹਨੂੰ ਖੜ੍ਹਨਾ ਚਾਹੀਦਾ, ਕਿਉਂਕਿ ਜ਼ਮੀਰ ਬੰਦੇ ਦਾ ਜਦ ਤੱਕ ਜੇ ਜਿੰਦਾ ਨਾ ਰਵੇ, ਜੇ ਜ਼ਮੀਰ ਹੀ ਮਰ ਜੇ, ਫਿਰ ਉਹ ਜੀਣਾ ਕੋਈ ਜੀਣਾ ਨਹੀਂ ਹੁੰਦਾ।
ਹੂੰ ਤੁਸੀਂ ਇਨਸਪਾਇਰ ਕਿੱਥੋਂ ਹੋਏ ਫਿਰ? ਇਹ ਥਾਟ ਤੁਹਾਡੇ ਜ਼ਿਹਨ 'ਚ ਕਿੱਥੋਂ ਆਇਆ? ਇਹ ਸਾਰੀਆਂ ਘਟਨਾਵਾਂ ਦਰ ਘਟਨਾਵਾਂ, ਜਿਵੇਂ ਸਿੱਧੂ ਸਾਹਿਬ ਦੱਸ ਰਹੇ, ਜ਼ਿਕਰ ਕਰ ਰਹੇ ਕਿ ਗੁਰਮੁਖ ਬੰਦਾ ਹੋਣਾ ਔਰ ਫਿਰ ਉਹਦਾ ਇੱਕ ਜ਼ਮੀਰ ਦੀ ਆਵਾਜ਼ ਅੰਦਰੋਂ ਆਉਣੀ, ਇਹ ਨੇੜਿਓਂ ਦੇਖਿਆ ਜਾਂ ਪਿਓਰਲੀ ਫਿਕਸ਼ਨਲ ਗੱਲ ਸੀਗੀ ਇਹ?
ਨਹੀਂ, ਇਹ ਫਿਕਸ਼ਨਲ ਗੱਲ ਤਾਂ ਨਹੀਂ ਹੈਗੀ ਸਿਮਰਨ, ਆਪਾਂ ਸਾਰੀ ਜ਼ਿੰਦਗੀ 'ਚ ਇਹੀ ਚੀਜ਼ਾਂ ਹੰਢਾਉਂਦੇ ਹਾਂ।
ਹੂੰ
ਆਪਾਂ ਨੂੰ ਵੀ ਤਾਂ ਆਏ ਦਿਨ ਕੋਈ ਨਾ ਕੋਈ ਸੰਕਟ ਆਇਆ ਰਹਿੰਦਾ।
ਬਿਲਕੁਲ।
ਤੁਸੀਂ ਪੱਤਰਕਾਰ ਹੋ, ਤੁਸੀਂ ਜਾਣਦੇ ਹੋ, ਇੱਕ ਬੁੱਧੀਜੀਵੀ ਲਈ ਵੀ ਤਾਂ ਇਹ ਦਵੰਦ ਹੁੰਦਾ ਕਿ ਆਲੇ ਦੁਆਲੇ ਜੋ ਵਾਪਰ ਰਿਹਾ ਮੈਂ ਬੋਲਾਂ ਕਿ ਨਾ ਬੋਲਾਂ। ਮੈਂ ਤਾਂ ਇਹ ਸੰਕਟ ਹਮੇਸ਼ਾ ਹੀ ਫੇਸ ਕਰਦਾ ਕਿ ਯਾਰ ਮੈਂ ਬੋਲਾਂ ਕਿ ਨਾ ਬੋਲਾਂ। ਇੱਕ ਦਿਨ ਛੱਡ ਦਿੰਦਾ ਕਿ ਨਹੀਂ ਯਾਰ ਮੈਂ ਕੀ ਲੈਣਾ, ਮੈਂ ਨੁਕਸਾਨ ਕਰੀ ਜਾਂਦਾ। ਸ਼ਰਾਬੀ ਵਾਂਗੂ ਰਾਤ ਨੂੰ ਸਹੁੰ ਵੀ ਖਾ ਲਈਦੀ ਲੈ ਹੁਣ ਨਹੀਂ ਸਵੇਰੇ ਬੋਲਣਾ, ਪਰ ਸਵੇਰੇ ਉੱਠ ਕੇ ਨਹੀਂ ਰਿਹਾ ਜਾਂਦਾ। ਤਾਂ ਪਰ ਇਹ ਦਵੰਦ ਨਾਲ ਚੱਲਦਾ, ਹਰ ਇੱਕ ਸੰਵੇਦਨਸ਼ੀਲ ਬੰਦਿਆਂ ਦੇ ਨਾਲ ਇਹ ਦਵੰਦ ਚੱਲਦਾ। ਔਰ ਸਿੱਖਾਂ ਦੇ ਲਈ ਇੱਕ ਪ੍ਰੋਬਲਮ ਇਹ ਹੈ ਕਿ ਸਾਡੀ ਗੁਰਬਾਣੀ ਜਾਂ ਸਾਡਾ ਇਤਿਹਾਸ ਉਹ ਸਾਨੂੰ ਨਾਰਮਲ ਇਨਸਾਨ ਦੇ ਤੌਰ ਤੇ ਨਹੀਂ ਪੇਸ਼ ਕਰਦਾ। ਅਸੀਂ ਸਧਾਰਨ ਇਨਸਾਨ ਨਹੀਂ ਹਾਂ।
ਹੂੰ
ਤੁਸੀਂ ਇਹਨੂੰ ਕਹੋ ਕਿ ਇਹ ਆਤਮਘਾਤੀ ਗੱਲ ਹੈ, ਮੈਂ ਕਹੂੰ ਸੱਚੀ ਮੁੱਚੀ ਆਪਣਾ ਨੁਕਸਾਨ ਕਰਵਾਉਣ ਵਾਲੀ ਗੱਲ ਹੈ, ਪਰ ਸਾਡਾ ਇਤਿਹਾਸ ਸਾਨੂੰ ਸਧਾਰਨ ਇਨਸਾਨ ਦੇ ਤੌਰ ਤੇ ਨਹੀਂ ਰੱਖਦਾ, ਨਹੀਂ ਸਮਝਦਾ।
ਹੂੰ
ਸਾਨੂੰ ਸਾਡੇ ਗੁਰੂ ਸਮਝਣ ਨਹੀਂ ਦਿੰਦੇ। ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਤੁਹਾਡੇ ਉੱਪਰ ਸਭ ਤੋਂ ਵੱਡਾ ਚੈੱਕ ਹੈ ਕਿ ਨਾਮ ਜਪਣਾ, ਕਿਰਤ ਕਰਨਾ, ਵੰਡ ਛਕਣਾ। ਤੁਹਾਡੇ ਲਈ ਇਹ 24 ਘੰਟੇ ਡਾਇਲੇਮਾ ਹੈ ਕਿ ਯਾਰ ਮੈਂ ਜੋ ਕਮਾ ਰਿਹਾ, ਇੱਕ ਤੁਹਾਡੇ ਕੋਲੇ ਮੰਗਤਾ ਆ ਗਿਆ, ਤੁਹਾਨੂੰ ਯਾਰ ਕਨਫਲਿਕਟ ਹੋ ਜਾਂਦਾ ਕਿ ਮੈਂ ਇਹਨੂੰ ਨਾ ਵੀ ਨਹੀਂ ਕਰ ਸਕਦਾ, ਜਦੋਂ ਕਿ ਮੈਨੂੰ ਦੇਣਾ ਵੀ ਨਹੀਂ ਬਣਦਾ।
ਬਿਲਕੁਲ ਬਿਲਕੁਲ।
ਤੁਸੀਂ ਗੁਰਦੁਆਰੇ ਮੱਥਾ ਟੇਕਣ ਲੱਗਦੇ ਹੋ, ਸਾਹਮਣੇ ਸ਼ਸਤਰ ਪਏ ਨੇ। ਮੈਂ ਤੇ ਨਾਡਾ ਸਾਹਿਬ ਜਾਂਦਾ, ਮੱਥਾ ਟੇਕਦਾ, ਸਾਹਮਣੇ ਸ਼ਸਤਰ ਪਏ ਨੇ।
ਹੂੰ
ਫਿਰ ਸੋਚਿਆ ਯਾਰ ਕਾਹਦੇ ਲਈ ਪਏ ਨੇ, ਸਾਡੇ ਘਰ 'ਚ ਕਾਹਦੇ ਲਈ ਨੇ, ਅਸੀਂ ਸਿੰਘ ਕਾਹਦੇ ਲਈ ਹਾਂ, ਸਾਡੇ ਗੁਰੂ ਸਾਹਿਬ ਦੀ ਫੋਟੋ ਲੱਗੀ ਹੈ, ਤਲਵਾਰਾਂ ਨੇ, ਫਿਰ ਕਾਹਦੇ ਲਈ ਨੇ? ਤੁਸੀਂ ਹਰ ਗੱਲ ਦੇ ਉੱਪਰ ਤੁਹਾਡੇ ਲਈ ਸਿੱਖ ਹੋਣਾ ਇੱਕ ਜ਼ਿੰਮੇਵਾਰੀ ਹੈ, ਇੱਕ ਪ੍ਰੈਸ਼ਰ ਹੈ। ਤਾਂ ਮੈਂ ਇਸ ਚੀਜ਼ ਨੂੰ ਰੋਜ਼ ਫੇਸ ਕਰਦਾ,
ਕੀ ਇਹਨੂੰ ਹੰਢਾਉਣਾ ਪੈਂਦਾ ਸਾਨੂੰ? ਕੀ ਇਸ ਗੱਲ ਨੂੰ ਹੰਢਾਉਣੇ ਆ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ, ਜਾਂ ਤੁਹਾਨੂੰ ਲੱਗਦਾ ਕਿ ਕਦੇ-ਕਦੇ ਮਟੀਰੀਅਲਿਜ਼ਮ ਇੰਨਾ ਭਾਰੂ ਹੈ ਕਿ ਅਸੀਂ ਭੁੱਲ ਜਾਂਦੇ ਹਾਂ ਕਿ ਸਾਡਾ ਐਕਚੁਅਲ ਕਿਰਦਾਰ ਕੀ ਹੈ, ਫਿਰ ਉਹ ਸਾਨੂੰ ਆਲਾ ਦੁਆਲਾ ਹਲੂਣਾ ਦਿੰਦਾ ਕਿ ਵਾਪਸੀ ਉੱਥੇ ਵਾਪਸ ਆ ਆਪਦੇ ਟਰੈਕ ਦੇ ਉੱਤੇ
ਹੰਡਾਉਣਾ ਪੈਂਦਾ। ਹਾਂ, ਤੁਸੀਂ ਸੁਣੋ, ਦੇਸ਼ ਦਾ ਇਤਿਹਾਸ ਫਰੋਲ ਕੇ ਦੇਖ ਲਓ, ਕੋਈ ਵੀ ਸਰਕਾਰ ਨਾਲ ਪੰਗਾ ਪੈਂਦਾ ਪੰਜਾਬ ਦਾ ਪੈਂਦਾ। ਮੈਂ ਇਕੱਲੇ ਸਾਰੇ ਪੰਜਾਬ ਨੂੰ ਹੀ ਸਿੱਖ ਸਮਝਦਾ, ਮੈਂ ਸਮਝਦਾ ਪੰਜਾਬ ਦੇ ਹਿੰਦੂ ਦਾ ਕਰੈਕਟਰ ਵੀ ਜਿਹੜਾ ਹੈਗਾ ਨਾ, ਉਹ ਆਮ ਤੌਰ ਤੇ ਸਿੱਖਾਂ ਵਰਗਾ ਹੀ ਹੋ ਜਾਂਦਾ। ਸਾਡੇ ਪੰਜਾਬ ਦੇ ਕਲਚਰ 'ਚ ਇੱਕ ਗੁਰੂ ਸਾਹਿਬਾਂ ਨੇ ਇੱਕ ਅਜੀਬ ਚੀਜ਼ ਘੋਲਤੀ ਕਿ ਸਾਡਾ ਪੰਜਾਬ ਦਾ ਕਲਚਰ ਹੀ ਸਿੱਖ ਕਲਚਰ ਹੈ ਇੱਕ ਤਰੀਕੇ ਨਾਲ। ਤੇ ਤੁਸੀਂ ਦੇਖ ਲਓ ਬਾਗੀ ਸੁਭਾਅ ਸਾਡਾ ਕਿੱਥੋਂ ਮਿਲਦਾ ਸਾਨੂੰ। ਬਹੁਤ ਸਾਰੀਆਂ ਕੌਮਾਂ ਸਰੈਂਡਰ ਕਰ ਜਾਂਦੀਆਂ ਨੇ, ਅਸੀਂ ਘੱਟ ਗਿਣਤੀ 'ਚ ਹੋ ਕੇ ਵੀ ਪੰਜਾਬੀ ਸਰੈਂਡਰ ਨਹੀਂ ਕਰਦੇ। ਦਿੱਲੀ ਦੀ ਕਿੱਡੀ ਵੱਡੀ ਲੜਾਈ ਅਸੀਂ ਲੜੀ ਹੈਗੀ, ਕਿਉਂ? ਕਿਉਂਕਿ ਸਾਡਾ ਇਤਿਹਾਸ ਸਾਨੂੰ ਨਾਰਮਲ ਬੰਦੇ ਰਹਿਣ ਹੀ ਨਹੀਂ ਦਿੰਦਾ। ਔਰ ਇਹ ਚੀਜ਼ ਘਾਤਕ ਵੀ ਹੈ, ਕਿਉਂਕਿ ਸਾਡੇ ਕੋਲ ਜਦੋਂ ਲੜਨ ਨੂੰ ਕੋਈ ਹੋਰ ਨਹੀਂ ਹੁੰਦਾ, ਫਿਰ ਅਸੀਂ ਆਪਸ 'ਚ ਵੀ ਬਹੁਤ ਲੜਦੇ ਹਾਂ।
ਇੱਕ ਦੂਜੇ ਨਾਲ।
ਹਾਂ, ਇੱਕ ਦੂਜੇ ਦੀ ਟੰਗਾ ਖਿੱਚਣ 'ਚ ਵੀ ਅਸੀਂ ਐਕਸਪਰਟ ਹਾਂ। ਸੋ ਇਹ ਸਾਰੀਆਂ ਚੀਜ਼ਾਂ ਸਾਨੂੰ, ਜੇ ਸਾਡੇ ਅੰਦਰ ਬਹੁਤ ਐਨਰਜੀ ਹੈ, ਜੇ ਉਸ ਐਨਰਜੀ ਨੂੰ ਚੈਨਲਾਈਜ਼ ਨਾ ਕੀਤਾ ਜਾਵੇ, ਸਿੱਖ ਇੱਕ ਤੁਰਦਾ ਫਿਰਦਾ ਬੰਬ ਹੈ।
ਹੂੰ
ਤੇ ਜੇ ਉਹਨੂੰ ਤੁਸੀਂ ਸਹੀ ਤਰੀਕੇ ਨਾਲ ਵਰਤ ਲਓ ਤਾਂ ਫਿਰ ਉਹ ਬਹੁਤ ਵੱਡੀ ਤਾਕਤ ਹੈ। ਜਿਹੜੇ ਸਿੱਖਾਂ ਨੂੰ ਗੁਰੂ ਸਾਹਿਬ ਚੰਗੇ ਲੋਕਾਂ ਜਦੋਂ ਵਰਤੇ ਜਾਂਦੇ ਨੇ ਸਿੱਖ ਚੰਗੇ ਮਕਸਦ ਲਈ, ਉਹ ਮਹਾਨ ਹੋ ਜਾਂਦੇ ਨੇ। ਦੇਖੋ, ਲੰਗਰ ਲਗਾਉਂਦੇ ਹਾਂ ਅਸੀਂ, ਮਾਨਵਤਾ ਦੀ ਸੇਵਾ ਕਰਦੇ ਹਾਂ, ਇਹ ਸਾਡੀ ਐਨਰਜੀ ਚੈਨਲਾਈਜ਼ ਹੁੰਦੀ ਹੈ।
ਹੂੰ
ਸਾਡੇ ਕੋਲ ਇੱਕ ਇਹ ਵੀ ਮਾਡਲ ਹੈਗਾ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਖਾਸ ਸਾਬਤ ਕਰਨ ਦਾ, ਅਸੀਂ ਕਰਦੇ ਹਾਂ, ਹੈ ਨਾ। ਸਭ ਤੋਂ ਜ਼ਿਆਦਾ ਹਿਊਮਨ ਗਰਾਊਂਡਸ ਦੇ ਉੱਪਰ ਕੰਮ ਕਰਨ ਵਾਲੇ ਅਸੀਂ ਲੋਕ ਹਾਂ। ਉਹ ਸਾਡੀ ਐਨਰਜੀ ਸਹੀ ਪਾਸੇ ਜਾਂਦੀ ਹੈ, ਕਦੇ ਕਦੇ ਡਿਸਟਰਕਟਿਵ ਵੀ ਹੋ ਜਾਂਦੀ ਹੈ। ਦੇਸ਼ ਲਈ ਵੀ ਲੜਦੇ ਹਾਂ, ਕੌਮ ਲਈ ਵੀ ਲੜਦੇ ਹਾਂ, ਤਾਂ ਇਹ ਸਾਡੇ ਗੁਰਮੁਖ ਦੀ ਸੇਮ ਪ੍ਰੋਬਲਮ ਹੈ। ਗੁਰਮੁਖ
ਜਿਵੇਂ ਜਿੰਮ ਵਾਲਾ ਪ੍ਰੀ ਵਰਕਆਊਟ ਬੰਦਾ ਲੈਂਦਾ ਨਾ, ਫਿਰ ਉਹ ਕਹਿੰਦੇ ਵੀ ਮੱਥਾ ਲੋਹੇ ਨਾਲ ਮਾਰੋ ਨਹੀਂ ਤਾਂ ਉਹ ਕੀ ਕਰਾਂਗੇ। ਮੈਨੂੰ ਲੱਗਦਾ Guru sahib ਨੇ ਜੰਮਦੇ ਹੀ ਭਰ ਕੇ ਤੋਰਿਆ ਆਪਾਂ ਨੂੰ ਉਹ ਪ੍ਰੀ ਵਰਕਆਊਟ, ਵੀ ਉਹ ਕਿਤੇ ਨਾ ਕਿਤੇ ਤਾਂ ਸਾਨੂੰ ਯੂਜ਼ ਤੁਹਾਡੇ ਨਾਲ ਵਾਪਰਦਾ ਬਾਈ।
ਬਿਲਕੁਲ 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 ਸਭ।
ਕਈ ਵਾਰੀ ਬਹੁਤ ਅੰਦਰੋਂ ਐਂ ਫੀਲ ਕਰਦੇ ਹੋ ਕਿ ਬਹੁਤ ਜ਼ਿਆਦਾ ਐਨਰਜੀ ਔਰ ਹੁਣ ਕਿਤੇ ਕਿਸੇ ਪਾਸੇ ਤਾਂ ਲਾਉਣੀ ਪੈਣੀ ਆ, ਉਹ
ਹਾਂ ਹਾਂ ਹਾਂ, 100%। ਤੁਸੀਂ ਆਹ ਜਿਮ ਵਾਲੀ ਬੜੀ ਸੋਹਣੀ ਐਗਜ਼ਾਮਪਲ ਦਿੱਤੀ ਆ ਕਿ ਜੇ ਤੁਸੀਂ ਉਹ ਪ੍ਰੀ ਵਰਕਆਊਟ ਪੀ ਲਿਆ ਤੇ ਹੁਣ ਜਿਮ ਨਹੀਂ ਗਏ, ਉਹ ਫਿਰ ਅੰਦਰ ਤੁਹਾਡੇ ਉਹ ਚਲੂਣੀਆਂ ਲੜਨੀਆਂ ਸ਼ੁਰੂ ਹੋ ਜਾਣੀਆਂ, ਤੁਹਾਡੇ ਉਹ ਲੂੰ ਕੰਡੇ ਖੜੇ ਰਹਿੰਦੇ ਆ।
ਤੰਗ ਕਰਨਾ ਨਾ ਉਹ।
ਤੇ ਵਾਕਈ ਪਾਲੀ ਭਾਜੀ ਜਿਹੜੀ ਗੱਲ ਕਰ ਰਹੇ ਨਾ, ਜਿਹੜੀ Guru sahib ਨੇ ਆਪਾਂ ਨੂੰ ਪੱਗ ਦੇ ਦਿੱਤੀ ਨਾ, ਤੇ ਪੱਗ ਦੇ ਨਾਲ ਜਿਹੜੀ ਇੱਕ ਜ਼ਿੰਮੇਵਾਰੀ ਦੇ ਦਿੱਤੀ, ਜਦੋਂ ਖਾਲਸੇ ਨੂੰ ਵੱਖਰਾ ਕਰਤਾ ਕਰਾਊਡ ਚੋਂ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੁੰਦੀ ਆ ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦਾ ਇਹ ਤੈਅ ਕਰਨਾ ਕਿ ਸਿੱਖ ਮੈਂ ਹੁਣ ਐਸਾ ਸਾਜਣਾ ਜਿਹੜਾ ਲੱਖਾਂ ਦੇ ਵਿੱਚ ਪਛਾਣਿਆ ਜਾਊਗਾ, ਉਹ ਪੱਗ ਤੇ ਉਹ ਜਿਹੜੀ ਪਛਾਣ ਦਿੱਤੀ ਆ। ਹੁਣ ਇਹ ਪਛਾਣ ਇੱਕ ਮੈਨੂੰ ਲੱਗਦਾ ਬਹੁਤ ਵੱਡੀ ਜ਼ਿੰਮੇਵਾਰੀ ਆ। ਸਾਡੀ ਫਿਲਮ ਦਾ ਇਹ ਟੈਗ ਲਾਈਨ ਵੀ ਆ ਕਿ ਪੱਗ ਸਿਰਫ 7 ਮੀਟਰ ਦਾ ਕੱਪੜਾ ਨਹੀਂ, ਇੱਕ ਜ਼ਿੰਮੇਵਾਰੀ ਆ। ਤੇ ਇਹ ਜ਼ਿੰਮੇਵਾਰੀ ਹੀ ਆ ਜਿਹੜੀ ਪਾਲੀ ਭਾਜੀ ਨੇ ਗੱਲ ਕੀਤੀ ਕਿ ਉਹ ਹੁਣ ਇੱਕ ਜਗ੍ਹਾ ਤੇ ਗੁਰਮੁਖ ਵਿਚਾਰਾ ਆਪਣੀਆਂ ਸਮੱਸਿਆਵਾਂ ਦੇ ਵਿੱਚ ਉਲਝਿਆ ਹੋਇਆ ਕਿਤੇ ਬੈਠਾ, ਤੇ ਉੱਥੇ ਇੱਕ ਕੁੜੀ ਸਿਰਫ ਇਸ ਕਰਕੇ ਉਹਦੇ ਕੋਲ ਆ ਜਾਂਦੀ ਹੈ ਕਿ ਉਹਦੇ ਸਿਰ ਤੇ ਪੱਗ ਹੈ, ਯਾਰ ਇਹ ਬੰਦਾ ਮੇਰੀ ਹੈਲਪ ਕਰੂਗਾ, ਉਹਨੂੰ ਸ਼ਰਾਰਤੀ ਲੋਕ ਛੇੜ ਰਹੇ।
ਮਤਲਬ ਕਿ ਮੈਂ ਸਟੋਰੀ ਸਿੱਧੂ ਸਾਹਿਬ ਕਿਤੇ ਜੋਸ਼ ਚ ਆ ਕੇ ਸਟੋਰੀ ਰਿਵੀਲ ਨਾ ਕਰ ਜਾਣ, ਮੈਂ ਇਹਨਾਂ ਨੂੰ 1 ਮਿੰਟ ਲਈ ਇਹ ਰਿਵੀਲ ਕਰ ਗਏ ਕਾਫੀ ਸਾਰੀ।
ਮੈਂ ਉਹੀ ਸੁਣ ਰਿਹਾ ਸੀ, ਮੈਂ ਕਿਹਾ ਕਿਤੇ ਹਾਂ
ਸੁਣੋ, ਪ੍ਰੋਬਲਮ ਕੀ ਹੈਗੀ ਕਿ ਸਾਡੇ ਕਰੈਕਟਰ ਦੇ ਵਿੱਚ ਮੈਂ ਇੱਕ ਚੀਜ਼ ਨੋਟ ਕੀਤੀ ਕਿ ਸਿੱਖਾਂ ਦਾ ਇੱਕ ਕਿਰਦਾਰ ਹੈ, ਤੁਸੀਂ ਕਦੇ ਨੋਟ ਕਰਨਾ, ਆਮ ਜ਼ਿੰਦਗੀ 'ਚ ਅਸੀਂ ਆਮ ਲੋਕ ਹਾਂ, ਸਿੱਖਾਂ ਤੋਂ ਸਧਾਰਨ ਲੋਕ ਕੋਈ ਨਹੀਂ ਹੈ। ਸਾਨੂੰ ਕੋਈ ਨਾ ਛੇੜੇ ਤਾਂ ਤੁਸੀਂ ਯਕੀਨ ਮੰਨੋ ਸਭ ਤੋਂ ਲਾਈਵਲੀ ਲੋਕ ਹਾਂ, ਜੋਸ਼ ਨਾਲ ਭਰੇ ਹੋਏ, ਮੂਰਖਤਾਵਾਂ ਕਰਦੇ ਹੋਏ, ਖੁਸ਼ ਰਹਿੰਦੇ ਹੋਏ, ਨਿੱਕੀਆਂ ਨਿੱਕੀਆਂ ਚੌੜਾਂ ਕਰਦੇ ਹੋਏ, ਸ਼ਰਾਰਤਾਂ ਕਰਦੇ ਹੋਏ, ਅਸੀਂ ਆਮ ਜ਼ਿੰਦਗੀ 'ਚ ਇਹ ਲੋਕ ਹਾਂ। ਤੁਸੀਂ ਸਾਨੂੰ ਛੇੜ ਕੇ ਦੇਖ ਲਓ, ਅਸੀਂ ਕੁਝ ਬਿਲਕੁਲ ਵੱਖਰੇ ਹਾਂ। ਤਾਂ ਇਹ ਫਿਲਮ ਇਸੇ ਹੀ ਪੈਟਰਨ ਤੇ ਬਣੀ ਹੈ ਕਿ ਗੁਰਮੁਖ ਬੜਾ ਇੱਕ ਫੁਕਰਾ ਜਿਹਾ ਕਿਸਮ ਦਾ ਬੰਦਾ ਹੈਗਾ, ਉਹਨੂੰ ਕੱਖ ਨਹੀਂ ਪਤਾ ਸਿੱਖੀ ਬਾਰੇ, ਹਰ ਕਿਸੇ ਨਾਲ ਲੜਦਾ ਸਿੱਖੀ ਦੇ ਲਈ। ਸਾਡੇ ਬਹੁਤੇ ਸਿੱਖ ਇਹੋ ਜਿਹੇ ਹੀ ਹੈ, ਸਾਨੂੰ ਸਿੱਖੀ ਦਾ ਪਤਾ ਨਹੀਂ ਹੈ, ਲੇਕਿਨ ਅਸੀਂ ਲੜਦੇ ਹਮੇਸ਼ਾ ਸਿੱਖੀ ਲਈ ਹਾਂ, ਭਾਵੇਂ ਸੋਸ਼ਲ ਮੀਡੀਆ ਤੇ ਹੀ ਲੜੀਏ, ਗਲੀ ਗੁਆਂਢ 'ਚ ਲੜੀਏ। ਤਾਂ ਸਾਡਾ ਗੁਰਮੁਖ ਵੀ ਸਾਰਾ ਦਿਨ ਮਾਰਕੀਟ ਦੇ ਲੋਕਾਂ ਨਾਲ ਬਹਿਸਦਾ ਰਹਿੰਦਾ ਸਿੱਖੀ ਪਿੱਛੇ ਕਿ ਸਿੱਖਾਂ ਨੇ ਆਹ ਕਰਤਾ, ਸਿੱਖਾਂ ਨੇ ਉਹ ਕਰਤਾ। ਲੇਕਿਨ ਉਹਨੂੰ ਜਿੱਦਣ ਸਹੀ ਮਾਇਨੇ ਦੇ ਵਿੱਚ ਸਿੱਖੀ ਉਹਦੇ ਵਿੱਚ ਆ ਕੇ ਵੱਜਦੀ ਹੈ ਨਾ, ਹਾਂ, ਫਿਰ ਇਹ ਸਾਰੀ ਫਿਲਮ ਇੱਕ ਜਰਨੀ ਆਫ ਕਰੈਕਟਰ ਹੈ।
ਅਹਿਸਾਸ ਹੁੰਦਾ ਉਹਨੂੰ।
ਇੱਥੋਂ ਚੱਲ ਕੇ ਸਾਡਾ ਫਿਰ ਉਹ ਹੀਰੋ ਬਣਦਾ, ਫਿਰ ਉਹਨੂੰ ਪਤਾ ਲੱਗਦਾ ਯਾਰ ਕਿ ਸਿੱਖੀ ਕੁਝ ਹੋਰ ਹੈ, ਮੈਂ ਹੁਣ ਤੱਕ ਕੁਝ ਹੋਰ ਸਮਝਦਾ ਰਿਹਾ।
ਹੂੰ
ਇੱਕ ਨਾ ਕੈਸਟ ਆਈ ਸੀ ਪ੍ਰੋਫੈਸਰ ਦਰਸ਼ਨ ਸਿੰਘ ਹੁਣਾਂ ਦੀ, ਭਾਈ ਗੁਰਦਾਸ ਜੀ ਦੀ ਇੱਕ ਵਾਰ ਹੈ, ਗੁਰਸਿੱਖੀ ਦੀ ਇਹ ਨਿਸ਼ਾਨੀ, ਹਨਾ, ਜੇ ਤੁਸੀਂ ਸੁਣੀ ਹੋਵੇ ਤਾਂ।
ਜੀ।
ਉਹਦੇ 'ਚ ਭਾਈ ਗੁਰਦਾਸ ਜੀ ਦੱਸਦੇ ਆ ਕਿ ਸਿੱਖ ਜਿਹੜਾ ਨਾ ਪਾਣੀ ਵਰਗਾ, ਜਿੱਦਾਂ ਪਾਣੀ ਦਾ ਸੁਭਾਅ ਸ਼ੀਤਲਤਾ, ਨਿਰਮਲਤਾ, ਪੈਦਾ ਹੁੰਦੇ ਹੀ ਨੀਵੇਂ ਪਾਸੇ ਨੂੰ ਤੁਰ ਪੈਂਦਾ, ਠੰਡਕ ਹੈ, ਸਾਰਾ ਕੁਛ ਹੈ। ਪਰ ਜੇ ਤੁਸੀਂ ਉਹਦੇ ਥੱਲੇ ਅੱਗ ਬਾਲੋਗੇ ਫਿਰ ਪਾਣੀ ਸੁਭਾਅ ਬਦਲੂਗਾ, ਪਾਣੀ ਉਬਾਲੇ ਮਾਰੂਗਾ, ਉਬਾਲੇ ਮਾਰੂਗਾ, ਫਿਰ ਵੀ ਨਹੀਂ ਅੱਗ ਬੁਝਾਓਗੇ, ਫਿਰ ਪਾਣੀ ਭਾਫ ਬਣ ਕੇ ਨਿਕਲੂਗਾ, ਫਿਰ ਭਾਫ ਨੂੰ ਤੁਸੀਂ ਰੋਕ ਨਹੀਂ ਸਕਦੇ।
ਹੂੰ
ਉਹ ਆ ਗੁਰਸਿੱਖ ਦਾ ਕਰੈਕਟਰ, ਉਹ ਆ ਸਾਡੇ ਇਹ ਗੁਰਮੁਖ ਦਾ ਵੀ ਕਰੈਕਟਰ ਇਸ ਫਿਲਮ ਦੇ ਵਿੱਚ।
ਤੁਹਾਡੇ 'ਚ ਪਰਸਨਲ ਕੋਈ ਤਬਦੀਲੀ? ਤੁਸੀਂ ਪਹਿਲਾਂ ਐਡਾ ਵੱਡਾ ਕਿਰਦਾਰ ਆਪਦੀ ਜ਼ਿੰਦਗੀ 'ਚ ਨਿਭਾ ਚੁੱਕੇ ਹੋ, ਦੁਬਾਰਾ ਇਸ ਤਰ੍ਹਾਂ ਦਾ ਕਿਰਦਾਰ, ਇਹ ਵੀ ਇੱਕ ਚੈਲੰਜ ਰਿਹਾ ਹੋਣਾ ਆਮ ਸ਼ੋਰ।
ਹਾਂਜੀ, ਇਹ ਮੇਰੇ ਬੜੇ ਕਲੋਜ਼ ਟੂ ਹਾਰਟ ਜਿਹਨੂੰ ਕਹਿੰਦੇ ਨਾ, ਮੇਰੀ ਰੂਹ ਦੇ ਵਾਲੇ ਕਿਰਦਾਰ ਨੇ, ਜਿਹਦੇ 'ਚ ਮੇਰੀ ਰੂਹ ਬੜੀ ਖਿੜ ਜਾਂਦੀ ਹੈ, ਖੁਸ਼ ਹੋ ਜਾਂਦੀ ਹੈ। ਸੋ ਜਿਵੇਂ ਮੈਂ, ਤੁਸੀਂ ਜਾਣਦੇ ਹੋ, ਸਾਡਾ ਹੱਕ ਕੀਤੀ ਸੀ ਜਾਂ ਯੋਧਾ ਕੀਤੀ ਸੀ, ਉਸ ਤੋਂ ਬਾਅਦ ਪਿੱਛੇ ਜੇ ਇੱਕ ਹੋਰ ਫਿਲਮ ਪਾਲੀ ਭਾਈ ਨੇ ਉਹਦਾ ਸਕਰੀਨ ਪਲੇ ਲਿਖਿਆ ਬਾਗੀ ਦੀ ਧੀ, ਉਹ ਸਾਨੂੰ ਨੈਸ਼ਨਲ ਅਵਾਰਡ
ਹਾਂ,
ਨੈਸ਼ਨਲ ਅਵਾਰਡ ਮਿਲਿਆ।
ਮਿਲਿਆ ਉਹਦੇ ਲਈ। ਤੇ ਉਹ ਇਹੋ ਜਿਹੇ ਜਦੋਂ ਕਿਰਦਾਰ ਮਿਲਦੇ ਨੇ, ਸਿੱਖ ਕਿਰਦਾਰ, ਆਪਣੇ ਉਸ ਇਤਿਹਾਸ ਨਾਲ ਜੁੜੇ ਹੋਏ ਕਿਰਦਾਰ, ਤੇ ਬਹੁਤ ਆਨੰਦ ਆਉਂਦਾ ਮੈਨੂੰ। ਤੇ ਮੇਰਾ ਫਿਰ ਉਹ ਮਤਲਬ ਅਲੱਗ ਹੀ ਮੈਂ ਬਦਲ ਜਾਂਦਾ। ਤੁਸੀਂ ਸਹੀ ਸਵਾਲ ਕੀਤਾ, ਮੈਂ ਬਦਲ ਜਾਂਦਾ ਫਿਰ, ਮੈਂ ਅਲੱਗ ਹੀ ਮੂਡ ਤੇ, ਅਲੱਗ ਹੀ ਜ਼ੋਨ ਤੇ, ਅਲੱਗ ਹੀ ਇੱਕ ਤਰੀਕੇ ਦਾ ਐਨੀਮੇਟਡ ਹੁੰਦਾ।
ਮੋਮੈਂਟਰੀ ਹੁੰਦਾ ਉਹ, ਫਿਲਮ ਤੱਕ ਸੀਮਤ ਹੁੰਦਾ ਜਾਂ ਫਿਰ ਉਹਦਾ ਅਸਰ ਬਾਅਦ 'ਚ ਵੀ ਰਹਿੰਦਾ ਤੁਹਾਡੇ ਤੇ?
ਨਹੀਂ ਨਹੀਂ, ਉਹ ਕੈਰੀ ਕਰਦਾ ਮੈਂ ਬਹੁਤ ਜ਼ਿਆਦਾ ਲੰਬਾ ਤਾਂ ਨਹੀਂ, ਸਾਡਾ ਹੱਕ ਵਾਲਾ ਕਿਉਂਕਿ ਮੇਰੀ ਪਹਿਲੀ ਫਿਲਮ ਸੀਗੀ, ਉਹ ਮੈਂ ਕਾਫੀ ਲੰਬਾ ਕੈਰੀ ਕੀਤਾ ਸੀਗਾ। ਤੇ ਪਰ ਹਾਂ, ਵਿੱਚ ਆਉਂਦੇ ਨੇ ਉਤਾਰ ਤੇ ਚੜ੍ਹਾਅ, ਜਿੱਦਾਂ ਜ਼ਿੰਦਗੀ 'ਚ ਆਉਂਦੇ ਹੀ ਨੇ। ਸੋ ਇਹ ਜਦੋਂ ਮੈਂ ਇਹੋ ਜਿਹੀਆਂ ਲਗਾਤਾਰ, ਜੇ ਮੰਨ ਲਓ ਮੈਂ ਇਹੋ ਜਿਹੀਆਂ ਫਿਲਮਾਂ ਕਰਦਾ ਰਵਾਂ, ਤੇ ਮਤਲਬ ਇਹ 'ਚ ਵੀ ਕੋਈ ਮੈਨੂੰ ਇਹ ਵੀ ਕਹਿਣ 'ਚ ਅਤਕਥਨੀ ਨਹੀਂ, ਜਾਂ ਮੈਂ ਇਹ ਵੀ ਕਹਿਣ 'ਚ ਗੁਰੇਜ਼ ਨਹੀਂ ਕਰੂੰਗਾ ਕਿ ਸ਼ਾਇਦ ਮੈਂ ਫਿਰ ਪੱਕੇ ਤੌਰ 'ਤੇ ਸਿੱਖੀ ਸਰੂਪ 'ਚ ਆਮ ਜ਼ਿੰਦਗੀ 'ਚ ਵੀ ਆ ਜਾਂ। ਮਤਲਬ ਇਹੋ ਜਿਹੀ ਫੀਲ ਹੁੰਦਾ, ਬਹੁਤ ਹੁੰਦਾ।
ਇਹ ਤੁਹਾਨੂੰ ਕਦੇ ਮਹਿਸੂਸ ਹੁੰਦਾ? ਮਤਲਬ ਮੇਰੇ ਯਾਦ ਹੈ, ਮੈਂ ਦੀਪ ਬਾਈ ਦਾ ਜ਼ਿਕਰ ਕਰਦਾ, ਦੀਪ ਸਿੱਧੂ ਨੇ ਇੱਕ ਵਾਰ ਇਹ ਗੱਲ ਕਹੀ ਸੀ ਕਿ ਜਦੋਂ ਉਹ ਇੱਕ ਬੜੇ ਜਲੌਤ ਸੀ, ਉਹਨੇ ਕਿਹਾ ਕਿ ਮੇਰਾ ਹੁਣ ਦਿਲ ਕਰਦਾ ਹੈ ਕਿ ਮੈਂ ਉਸ ਸਰੂਪ 'ਚ ਆ ਜਾਂ। ਪਿੱਛੇ ਜੇ ਹੋਰ ਇੱਕ ਦੋ ਸੀਨੀਅਰ ਆਰਟਿਸਟ ਮੈਂ ਇੰਡਸਟਰੀ ਦੇ ਗੱਲ ਕਰ ਰਿਹਾ ਸੀ, ਯੋਗਰਾਜ ਸਿੰਘ ਹੋਣਾ ਨੇ ਮੇਰੇ ਇੰਟਰਵਿਊ 'ਚ ਕਿਹਾ ਕਿ ਹੁਣ ਮੇਰਾ ਇਹ ਦਿਲ ਕਰਦਾ ਕਿ ਮੈਂ ਅੰਮ੍ਰਿਤਪਾਨ ਕਰਕੇ ਉਸ 'ਚ ਆ ਜਾਂ। ਮੈਂ ਇਹ ਮਹਿਸੂਸ ਕਰਦਾ ਕਿ ਕਈ ਵਾਰੀ ਨਾ ਅਸੀਂ ਉਸ ਜਜ਼ਬਾਤ 'ਚ ਹੁੰਨੇ ਆ, ਜਿਵੇਂ ਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਹੈ, ਤਾਂ ਇਹਨਾਂ ਦਿਨਾਂ ਇਹ ਸਾਰਿਆਂ ਦਾ ਹੀ ਸਾਡਿਆਂ ਦਾ ਮੂਡ, ਪਰ ਜਦੋਂ ਅਸੀਂ ਉਦੋਂ ਬਾਅਦ ਬਾਹਰ ਨਿਕਲਦੇ ਨਾ, ਜਿਵੇਂ ਕਿਸੇ ਸੰਸਕਾਰ ਤੇ ਜਾਓ ਤਾਂ ਉੱਥੇ 15-20 ਮਿੰਟ ਲਈ ਰੱਬ ਬਹੁਤ ਚੇਤੇ ਆਉਂਦਾ, ਫਿਰ ਬਾਹਰ ਆ ਕੇ ਬੰਦਾ ਫੋਨ ਕੰਨ ਤੇ ਲਾ ਲੈਂਦਾ, ਉਹ 10,000 ਦੇ ਜਾਂਦਾ, 5,000 ਰਹਿ ਗਿਆ, ਉਸੇ ਤੇ ਹੀ ਹੋ ਜਾਂਦੇ ਆਪਾਂ।
ਹਾਂ,
ਹਾਂ, ਇਹ ਹੁੰਦਾ
ਕਿਤੇ ਇਹ ਮੋਮੈਂਟਰੀ ਤਾਂ ਨਹੀਂ ਹੈ? ਪਾਲੀ ਭਾਜੀ ਤੁਸੀਂ ਇਹਦੇ ਤੇ ਜ਼ਰੂਰ ਰੱਖਿਓ, ਫਿਰ ਭਾਜੀ ਦਾ ਜਵਾਬ ਲੈਣਾ ਹੁੰਦਾ ਨਾ ਸਾਡੇ ਨਾਲ ਭਾਜੀ ਇਹ।
ਨਹੀਂ। ਹਾਂ, ਦੇਖੋ, ਮੈਂ ਇੱਕ ਗੱਲ ਮੰਨ ਕੇ ਚੱਲਦਾ ਕਿ ਇਹ ਮੋਮੈਂਟਰੀ ਹੁੰਦੀਆਂ ਚੀਜ਼ਾਂ, ਠੀਕ ਹੈ। ਇਹਦਾ ਕਾਰਨ ਹੈ ਕਿ ਸਾਡੇ ਮਨ ਦੇ ਵਿੱਚ ਸਿੱਖੀ ਪਈ ਹੈ, ਸਾਡੇ ਇਤਿਹਾਸ ਵਿੱਚ ਸਿੱਖੀ ਪਈ ਹੈਗੀ, ਸਾਡੇ ਅਨਕੌਂਸ਼ੀਅਸ, ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਸਿੱਖੀ ਪਈ ਹੈਗੀ। ਜਦੋਂ ਅਸੀਂ ਬਚਪਨ 'ਚ ਜਿਹੜੇ ਸਟਰਕਚਰ 'ਚ ਵੱਡੇ ਹੋਏ ਆ, ਜਿਹੜੇ ਗੁਰੂ ਸਾਹਿਬਾਨ ਨੂੰ ਮੱਥਾ ਟੇਕ ਕੇ ਉਹਨਾਂ ਦੀਆਂ ਕਹਾਣੀਆਂ, ਉਹਨਾਂ ਦੀਆਂ ਸਾਰੀਆਂ ਬਾਣੀਆਂ ਸੁਣ ਕੇ, ਤਾਂ ਸਾਡੇ ਅੰਦਰ ਪਈ ਹੈ। ਅਸੀਂ ਸਾਡਾ ਲਾਈਫ ਸਟਾਈਲ ਬਦਲ ਜਾਂਦਾ ਬਾਹਰੋਂ, ਲੇਕਿਨ ਅੰਦਰੋਂ ਤਾਂ ਅਸੀਂ ਉਹੀ ਆ ਨਾ, ਅੰਦਰੋਂ ਤਾਂ ਬੇਸਿਕਲੀ ਅਸੀਂ ਉਹੀ ਆ ਨਾ।
ਹੂੰ
ਮੈਂ ਇਹ ਕਹਿਣਾ ਹੁੰਦਾ ਕਿ ਕਈ ਮੇਰੇ ਕੋਲ ਬਹੁਤ ਸਾਰੇ ਸਟੂਡੈਂਟ ਆਉਂਦੇ ਨੇ, ਉਹ ਮੈਨੂੰ ਦੇਖ ਲੈਂਦੇ ਨੇ ਵੀ ਮੈਂ ਮਤਲਬ ਕਿ ਕੇਸ ਨਹੀਂ ਰੱਖੇ ਹੋਏ ਜਾਂ ਦਾੜ੍ਹੀ ਨਹੀਂ ਰੱਖੇ ਹੋਏ, ਤਾਂ ਮੈਨੂੰ ਕਹਿੰਦੇ ਜੀ ਸਰ ਇਹ ਗਲਤ ਨਹੀਂ ਹੈਗਾ, ਉਹਨਾਂ ਨੇ ਕਟਾਏ ਹੋਏ ਨੇ ਨਾ, ਜੱਟਾਂ ਦੇ ਬਹੁਤੇ ਮੁੰਡੇ ਕਟਾ ਦਿੰਦੇ ਨੇ, ਜੱਟਾਂ ਦੇ ਮੁੰਡੇ ਰੱਖਦੇ ਨਹੀਂ, ਇਹ ਗਲਤ ਨਹੀਂ ਹੈਗਾ। ਮੈਂ ਕਿਹਾ ਦੋ ਗੱਲਾਂ ਨੇ, ਜੇ ਤੁਹਾਡੇ ਅੰਦਰ ਹੈਗੀ ਤਾਂ ਮੈਂ ਤੁਹਾਨੂੰ ਕਹੂੰਗਾ ਕਿ ਕੋਈ ਗੱਲ ਨਹੀਂ, ਤੂੰ ਹਾਲੇ ਇੰਨਾ ਨੁਕਸਾਨ ਨਹੀਂ ਕੀਤਾ ਆਪਣਾ। ਜਦੋਂ ਅੰਦਰੋਂ ਮਰ ਗਈ ਤਾਂ ਮੇਰੇ ਲਈ ਜ਼ਿਆਦਾ ਫਿਕਰ ਵਾਲੀ ਗੱਲ ਹੈ। ਹਾਂ, ਜਦੋਂ ਤੇਰੇ ਅੰਦਰੋਂ ਨਿਕਲੇ ਤਾਂ ਤੂੰ ਦੁਬਾਰਾ ਉਹ ਸ਼ਕਲ ਦੇ ਵਿੱਚ ਚਲਾ ਜਾਈਂ, ਕੀ ਪ੍ਰੋਬਲਮ ਹੈ? ਪਰ ਤੂੰ ਹੁਣ ਆ ਨਾ ਕਰੀਂ ਕਿ ਕਿਤੇ ਵੀ ਤੂੰ ਇੰਨੀ ਗਿਲਟ ਦੇ ਵਿੱਚ ਅੰਦਰੋਂ ਵੀ ਸਿੱਖੀ ਮਾਰ ਬੈਠੇ। ਔਰ ਮੈਂ ਦੇਖਿਆ ਬਹੁਤਾ ਯੂਥ ਜਦੋਂ ਵੀ ਸੰਕਟ ਆਉਂਦੇ ਆ, ਤੁਸੀਂ ਉਸ ਵੇਲੇ ਛੋਟੇ ਹੋਵੋਗੇ, 1984 ਵੇਲੇ ਸਿੱਧੂ ਨੇ ਤਾਂ ਦੇਖਿਆ ਹੋਣਾ, ਕੁਲਜਿੰਦਰ ਸਿੰਘ ਨੇ, ਕਿ ਮਤਲਬ ਕਿ ਹਰ ਕੋਈ ਬੰਦਾ ਜਿਹਦਾ ਸਿੱਖੀ ਨਾਲ ਭੁੱਲ ਵੀ ਚੁੱਕਿਆ ਸੀ ਨਾ, ਉਹ ਕੁੜੀਆਂ ਸਕਰਟਾਂ ਪਾ ਕੇ ਘੁੰਮਣ ਵਾਲੀਆਂ ਕੁੜੀਆਂ, ਜਦੋਂ ਹੀ ਆਪਰੇਸ਼ਨ ਬਲੂ ਸਟਾਰ ਹੋਇਆ ਤੇ ਕਾਲ ਆਣੀ ਕਿ ਕੱਲ੍ਹ ਨੂੰ ਸਾਰੇ ਕੇਸਰੀ ਪੱਗਾਂ ਲੈਣਗੇ, ਮੈਂ ਕਹਿੰਦਾ ਮਾਰਕੀਟ ਦੇ ਵਿੱਚੋਂ ਕੇਸਰੀ ਪੱਗਾਂ, ਕੇਸਰੀ ਚੁੰਨੀਆਂ ਖਤਮ ਹੋ ਜਾਂਦੀਆਂ ਸੀ।
ਹੂੰ
ਹਰ ਕੋਈ ਮਤਲਬ ਕਿ ਇਹ ਸਿੱਖ ਧਰਮ ਦੀ ਖੂਬੀ ਹੈ ਕਿ ਸਾਡੇ ਉੱਪਰ ਜਦੋਂ ਸੰਕਟ ਆਉਂਦਾ ਅਸੀਂ ਵਾਪਸ ਆਪਣੇ ਮੂਲ ਵੱਲ ਮੁੜ ਜਾਂਦੇ ਹਾਂ। ਇਹ ਇੱਕ ਚੰਗੀ ਚੀਜ਼ ਵੀ ਹੈਗੀ। ਬਸ ਇਹ ਹੈ ਵੀ ਜੋਸ਼ ਨਾਲ ਮੁੜਦੇ ਹਾਂ, ਮੋਮੈਂਟਰੀ ਮੁੜਦੇ ਹਾਂ, ਭਾਵੁਕ ਹੋ ਕੇ ਮੁੜਦੇ ਹਾਂ, ਨਹੀਂ, ਸਾਨੂੰ ਲੌਜਿਕ ਨਾਲ ਆਪਣੇ ਮੂਲ ਨਾਲ ਜੁੜਨਾ ਚਾਹੀਦਾ। ਉਹ ਫਿਰ ਗਲਤੀਆਂ ਵਾਰ-ਵਾਰ ਕਰਨ ਦੀ ਮੋਮੈਂਟਰੀ ਨਹੀਂ, ਜੇ ਤਾਂ ਨਿਕਲੇਗੀ ਚਿੰਨ੍ਹਾਂ ਵੱਲ ਨਹੀਂ ਮੁੜਨਾ, ਫਿਰ ਜਦੋਂ ਮੁੜਨਾ ਤਾਂ ਫਿਰ ਬਾਬੇ ਨਾਨਕ ਤੱਕ ਪਹੁੰਚ ਕੇ ਵਾਪਸ ਆਉਣਾ। ਮੈਨੂੰ ਇਹ ਲੱਗਦਾ ਕਿ ਹੁਣ ਪੋਜੀਸ਼ਨ ਸਿੱਖੀ ਉਸ ਪੋਜੀਸ਼ਨ 'ਚ ਪਹੁੰਚ ਗਈ ਹੈ ਜਿਹਨੂੰ ਹੁਣ ਇੱਕ ਰੀਬੂਟ ਦੀ ਲੋੜ ਹੈ। ਕੰਪਿਊਟਰ ਖਰਾਬ ਹੋ ਜਾਂਦਾ ਨਾ, ਤਾਂ ਉਹਨੂੰ ਰੀਬੂਟ ਕਰਨਾ ਪੈਂਦਾ, ਉਹ ਠੀਕ ਹੋ ਜਾਂਦੀਆਂ ਅੱਧੀਆਂ ਸਮੱਸਿਆਵਾਂ। ਹੁਣ ਸਿੱਖੀ ਨੂੰ ਰੀਬੂਟ ਕਰਨ ਦੀ ਲੋੜ ਹੈ ਤੇ ਰੀਬੂਟ ਕਰਨ ਦੇ ਲਈ ਸਾਨੂੰ ਵਾਪਸ ਇੱਕ ਵਾਰੀ ਬਾਬੇ ਨਾਨਕ ਤੱਕ ਪਹੁੰਚਣਾ ਪਊਗਾ। ਅਸੀਂ ਬਾਬੇ ਨਾਨਕ ਨੂੰ ਭੁੱਲ ਗਏ, ਸਭ ਤੋਂ ਵੱਡੀ ਪ੍ਰੋਬਲਮ ਹੈ ਸਾਡੇ ਸਿੱਖਾਂ ਦੀ। ਅਸੀਂ ਉਹ ਤਰਕ ਭੁੱਲ ਗਏ, ਅਸੀਂ ਉਹ ਕ੍ਰਾਂਤੀਕਾਰੀ ਜਜ਼ਬਾ ਭੁੱਲ ਗਏ, ਡਾਇਲੌਗ ਭੁੱਲ ਗਏ, ਹਿਊਮੈਨਿਟੀ ਭੁੱਲ ਗਏ, ਅਸੀਂ ਨੀਚ ਅੰਦਰ ਨੀਚ ਜਾਤ ਉਹ ਚੀਜ਼ ਭੁੱਲ ਗਏ, ਹਨਾ।
ਡਾਇਲੋਗ ਨਹੀਂ ਕਰਦੇ ਅਸੀਂ ਹੁਣ, ਸਬਰ ਨਹੀਂ ਰਿਹਾ।
ਅਸੀਂ ਤਾਂ ਮਤਲਬ ਕਿ ਸਿੱਖ ਜਿਹੜੇ ਹੈਗੇ, ਅਸੀਂ ਟੋਟਲੀ ਐਂਟੀ ਬਾਬਾ ਨਾਨਕ ਸਿੱਖ ਹਾਂ। ਜੋ ਅੱਜ ਦੀ ਸਾਡੀ ਸਿੱਖੀ ਹੈ ਨਾ, ਉਹ ਬਿਲਕੁਲ ਹੀ ਬਾਬਾ ਨਾਨਕ ਨਾਲੋਂ ਕੂਹਣੀ ਮੋੜ ਤੇ ਖੜੀ ਹੈ। ਸਮਝ ਲਓ 360 ਡਿਗਰੀ ਐਂਗਲ ਤੇ ਬਾਬੇ ਨਾਨਕ ਨਾਲੋਂ ਦੂਰ ਖੜੀ ਹੈ। ਬਾਬਾ ਨਾਨਕ ਜਿਹੜੀਆਂ ਚੀਜ਼ਾਂ ਦੇ ਲਈ ਲੜਦਾ ਰਿਹਾ, ਜਿਹੜੇ ਕਰਮ ਕਾਂਡ ਲਈ ਬਾਬਾ ਨਾਨਕ ਲੜਿਆ, ਉਹਨੇ ਬਾਬਾ ਨਾਨਕ ਨੇ ਹਿੰਦੂ ਧਰਮ ਦੇ ਵਿੱਚ ਆਈ ਖੜੋਤ ਨੂੰ ਐ ਮਾਰਿਆ ਚੱਕ ਕੇ ਪਾਸੇ। ਸਭ ਤੋਂ ਵੱਡਾ ਇਨਕਲਾਬੀ ਬਾਬਾ ਨਾਨਕ ਮੈਂ ਸਮਝਦਾ, ਅਗਰ ਸਾਡੇ ਪੰਜਾਬੀ ਜੀਵਨ ਦੇ ਵਿੱਚ ਲੱਭੋ ਤੁਸੀਂ ਪਿਛਲੇ 2000 ਸਾਲਾਂ 'ਚ,
ਮੈਨੂੰ ਲੱਗਦਾ ਦੁਨੀਆ 'ਚ ਹੀ ਤੁਸੀਂ,
ਹਾਂ, ਤੇ ਅਸੀਂ ਅੱਜ ਉਸੇ ਬਾਬਾ ਨਾਨਕ ਦੇ ਖਿਲਾਫ ਖੜੇ ਹਾਂ। ਮੈਂ ਗਰੰਟੀ ਕਰਦਾ, ਤੁਸੀਂ ਆਪਣਾ ਵਿਹਾਰ ਕੱਢ ਕੇ ਦੇਖ ਲਓ ਸਿੱਖੀ ਦਾ, ਅਸੀਂ ਬਾਬਾ ਨਾਨਕ ਦੇ ਖਿਲਾਫ ਖੜੇ ਸਿੱਖ ਹਾਂ।
ਤੁਹਾਡਾ ਓਪੀਨੀਅਨ ਭਾਜੀ ਇਸ ਪੂਰੀ ਗੱਲ ਦੇ ਉੱਤੇ, ਗੱਲ ਇੱਥੋਂ ਸ਼ੁਰੂ ਹੋਈ ਸੀ ਕਿ ਤੁਹਾਡੇ ਦਿਲ 'ਚ ਆਇਆ ਕਿ ਕਿਸੇ ਵੇਲੇ ਕਈ ਵਾਰੀ ਇਹ ਮਹਿਸੂਸ ਹੁੰਦਾ ਹੈ ਕਿ ਤੁਸੀਂ ਸਿੱਖੀ ਸਰੂਪ 'ਚ ਆ ਜਾਓ।
ਆ ਜਾਓ, ਵਧੀਆ ਗੱਲ ਹੈ।
ਹਾਂ, ਨਹੀਂ ਦੇਖੋ, ਪਾਲੀ ਜੀ ਨੇ ਜਿਹੜੀ ਗੱਲ ਕੀਤੀ ਨਾ, ਮੈਂ ਉਹਦੇ ਨਾਲ 100% ਇਸ ਗੱਲ ਨਾਲ ਤਾਂ ਸਹਿਮਤ ਹੈ ਕਿ ਸੀਰਤ ਤੋਂ ਸੂਰਤ ਤੇ ਆਉਣੀ ਚਾਹੀਦੀ ਹੈ ਸਿੱਖੀ। ਪਹਿਲਾਂ ਤੁਹਾਡੇ ਅੰਦਰ ਅੰਕੁਰ ਫੁੱਟੇ, ਪਹਿਲਾਂ ਤੁਹਾਡੇ ਅੰਦਰ ਉਹ ਆਵੇ, ਪਹਿਲਾਂ ਤੁਸੀਂ ਅੰਦਰ ਤੋਂ ਸਿੱਖ ਬਣੋ। ਜਿਹੜੇ ਜਿੱਦਾਂ ਗੁਰੂ ਨਾਨਕ ਸਾਹਿਬ ਨੇ, ਮੈਂ ਕੱਲ੍ਹ ਕਿਤੇ ਗੱਲ ਕਰ ਰਿਹਾ ਸੀਗਾ ਵੀ ਜਿੱਦਾਂ ਉਹ ਜਨੇਊਏ ਦੇ ਉੱਤੇ ਇੱਕ ਸਵਾਲ ਕੀਤਾ ਸੀ ਗੁਰੂ ਨਾਨਕ ਸਾਹਿਬ ਨੇ ਵੀ ਤੂੰ ਜਨੇਊਆ ਤਾਂ ਪਾ ਲਿਆ, ਦਇਆ ਕਪਾਹ ਸੰਤੋਖ ਸਤ ਜਤ ਗੰਢੀ ਸਤ ਵੱਟ, ਹਨਾ, ਵੀ ਆਹ ਗੁਣ ਵੀ ਧਾਰਨ ਕੀਤੇ ਆ, ਦਇਆ ਹਨਾ, ਸਤ ਸੰਤੋਖ ਜਤੀ ਆ, ਨਾਲੇ ਦਾ ਪੱਕਾ ਹੈ, ਹਨਾ। ਕੁਐਸਚਨ ਕੀਤੇ ਨਾ ਬਾਹਮਣ ਨੂੰ, ਸੇਮ ਕੁਐਸਚਨ ਹੀ ਗੁਰੂ ਨਾਨਕ ਸਾਹਿਬ ਅੱਜ ਗਾਤਰੇ ਵਾਲੇ ਨੂੰ ਵੀ ਕਰ ਸਕਦਾ ਹੈ, ਜਿਹਦੇ ਸਿਰਫ ਸੂਰਤ ਤੇ ਹੀ ਸਿੱਖੀ ਆ। ਆਪਾਂ ਕਿੰਨੇ ਦੇਖਦੇ ਇਹੋ ਜਿਹੀਆਂ ਐਗਜ਼ਾਮਪਲਸ ਕਿ ਸੂਰਤ ਸਿੱਖੀ ਵਾਲੀ ਆ, ਪੂਰੇ ਦਾੜੇ ਰੱਖੇ, ਗਾਤਰਾ ਪਾਇਆ ਤੇ ਕਿਰਦਾਰ ਕੁਛ ਵੀ ਨਹੀਂ। ਸੋ ਇਹੋ ਜਿਹੇ ਜਦੋਂ ਕਿਰਦਾਰ ਵਾਲੇ ਬੰਦੇ ਦੇਖਦੇ ਆ, ਫਿਰ ਮੇਰੇ ਵਰਗੇ ਬੰਦੇ ਜਿਹੜੇ ਮੋਨੇ ਕੋਨੇ ਨੇ, ਉਹ ਨਾਨ ਮਤਲਬ ਉਹ ਡਿਸਕਰੇਜ ਵੀ ਹੁੰਦੇ ਆ ਤੇ ਨਾਲੇ ਉਹਨਾਂ ਨੂੰ ਇਹ ਵੀ ਲੱਗਦਾ ਕਿ ਯਾਰ ਮੈਂ ਤਾਂ ਇਹਦੇ ਤੋਂ ਚੰਗਾ।
ਤੇ ਬਲਕਿ ਅਹਿਸਾਸ ਇਹ ਕਰਾਇਆ ਜਾਂਦਾ ਕਿ ਯਾਰ ਤੂੰ ਮੋਨਾ ਕੋਨਾ, ਤੂੰ ਤਾਂ ਪਤਿਤ ਸਿੱਖ ਹੈ। ਤੇ ਮੈਨੂੰ ਲੱਗਦਾ ਉਹ ਜਿਹੜਾ ਨਾ ਆਪਣੇ ਸਿੱਖਾਂ ਵਿੱਚ ਉਹ ਜਿਹੜੀ ਕੱਟੜਤਾ, ਸੂਰਤ ਨੂੰ ਲੈ ਕੇ ਕੱਟੜਤਾ, ਉਹ ਥੋੜ੍ਹੀ ਜਿਹੀ ਘਟਾ ਕੇ ਤੇ ਗੁਣਾਂ ਵੱਲ ਨੂੰ ਜ਼ਿਆਦਾ ਵਧਣਾ ਚਾਹੀਦਾ। ਸੋ ਇਹ ਗੱਲ ਦੇ ਨਾਲ ਪਾਲੀ ਜੀ ਨਾਲ ਮੈਂ ਸਹਿਮਤ ਹਾਂ।
ਜੇ ਗੁਰੂ ਸਾਹਿਬਾਨ ਸਮਝਦੇ ਹੁੰਦੇ ਚਿੰਨ੍ਹਾਂ ਦੀ ਮਹੱਤਤਾ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਲਿਖਿਆ ਹੁੰਦਾ ਕਿ ਸਿੱਖ ਜਿਹੜੇ ਹੈਗੇ ਉਹ ਅੰਮ੍ਰਿਤ ਛਕਣਗੇ, ਇਹ ਕਰਨਗੇ ਸਾਰੇ।
ਨਹੀਂ, ਚਿੰਨ੍ਹਾਂ ਦੀ ਮਹੱਤਤਾ ਤਾਂ ਪਾਲੀ ਜੀ ਹੈ, ਮੈਂ ਪਾਲੀ ਜੀ ਨਾਲ ਇੱਥੇ ਡਿਸਐਗਰੀ ਕਰੂੰਗਾ।
ਉਹ ਨਹੀਂ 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 ਨਹੀਂ, ਚਿੰਨ੍ਹਾਂ ਸੁਣੋ, ਸਿੱਖ ਧਰਮ ਦੇ ਵਿੱਚ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਦਿੱਤਾ, ਚਿੰਨ੍ਹ ਨਹੀਂ ਦਿੱਤੇ।
ਚਿੰਨ੍ਹ ਦਿੱਤੇ ਗੁਰੂ ਗੋਬਿੰਦ ਸਿੰਘ ਨੇ, ਨਹੀਂ ਉਹਨਾਂ ਨੇ ਪਛਾਣ ਦਿੱਤੀ ਨਾ ਖਾਲਸੇ ਨੂੰ ਵੱਖਰੀ।
ਨਹੀਂ, ਤੁਸੀਂ ਫਿਰ ਤੁਸੀਂ ਨਹੀਂ ਨਹੀਂ ਨਹੀਂ, ਤੁਸੀਂ ਪਛਾਣ ਰੱਖੋ, ਲੇਕਿਨ ਪਛਾਣ ਦੇ ਪਿੱਛੇ ਜਿਹੜਾ ਲੌਜਿਕ ਹੈ, ਉਹਨਾਂ ਨੇ ਇੱਕੋ ਅੰਮ੍ਰਿਤ ਬਾਟੇ ਦੀ ਤੁਹਾਨੂੰ ਛਕਾ ਕੇ ਤੁਹਾਡੇ ਮਗਰ ਸਿੰਘ ਲਾ ਕੇ ਤੁਹਾਡੀਆਂ ਜਾਤਾਂ ਪਾਤਾਂ ਖਤਮ ਕੀਤੀਆਂ।
ਤੇ ਜੇ ਤੁਸੀਂ ਚਾਹੁੰਦੇ ਹੁਣ ਪਛਾਣ ਛੱਡਦੀ ਆਪਣੀ? ਹਾਂ ਹਾਂ, ਪਛਾਣ ਹਾਂ ਕੀਤੀਆਂ, ਹਾਂ ਨਹੀਂ ਆਉਂਦੇ, ਹਾਂ ਠੀਕ ਹੈ,
ਉੱਥੇ ਤਾਂ ਸਿੱਖ ਆਉਂਦੇ ਨਹੀਂ, ਉੱਥੇ ਤਾਂ ਸਿੱਖ ਉੱਥੇ ਆਉਂਦੇ ਨਹੀਂ ਗੇ। ਸਿੱਖਾਂ ਦੇ ਅਲੱਗ-ਅਲੱਗ ਗੁਰਦੁਆਰੇ ਬਣਨ ਦਾ ਕੀ ਮਤਲਬ ਹੈ ਸਿੱਧੂ ਸਾਹਿਬ, ਮੈਨੂੰ ਗੱਲ ਸਮਝਾਓ।
ਹਾਂ ਹਾਂ ਨਹੀਂ ਖੜੋਤ ਬਹੁਤ ਹੈ,
ਤੇ ਤੁਸੀਂ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੁਹਾਨੂੰ ਚਿੰਨ੍ਹ ਨਹੀਂ ਦਿੱਤੇ, ਉਹਨਾਂ ਨੇ ਤੁਹਾਨੂੰ ਅਰਥ ਦਿੱਤੇ ਹੈ।
ਪਰ ਪਛਾਣ ਵੀ ਤਾਂ ਦਿੱਤੀ ਨਾ, ਯੂਨੀਫਾਰਮ ਵੀ ਤਾਂ ਦਿੱਤੀ ਨਾ ਖਾਲਸੇ ਨੂੰ।
ਅਸੀਂ ਚਿੰਨ੍ਹਾਂ ਨੂੰ ਪਕੜ ਕੇ ਬੈਠੇ ਨਹੀਂ, ਉਹਨਾਂ ਨੇ ਪਛਾਣ ਇਸ ਕਰਕੇ ਦਿੱਤੀ, ਪਛਾਣ ਦੇ ਨਾਲ ਜੁੜੇ ਹੋਏ ਤੁਹਾਨੂੰ ਉਹਨਾਂ ਨੇ ਕੁਝ ਫਰਜ਼ ਵੀ ਦਿੱਤੇ, ਕੰਮ ਵੀ ਦਿੱਤੇ ਹੈ।
ਹਾਂ ਉਹ ਜ਼ਰੂਰ ਹੈ, ਪਰ ਜੇ ਆਪਾਂ ਹੁਣ ਪਛਾਣ ਵੀ ਛੱਡ ਦਈਏ, ਤੁਹਾਡਾ ਮਤਲਬ ਇਹ ਹੈ?
ਤੁਸੀਂ ਉਹ ਟਾਸਕ ਤਾਂ ਸਾਰੇ ਛੱਡਤੇ। ਤੁਸੀਂ, ਮੈਂ ਕਹਿੰਦਾ ਜੇ,
ਪਰ ਬਾਣੀ ਤੇ ਬਾਣਾ ਦੋਵੇਂ ਲਾਜ਼ਮੀ ਹੈ ਨਾ।
ਹਾਂ
ਜੇ ਅੱਜ ਮੈਂ ਦਾੜੀ ਕਟਾਉਣਾ ਤਾਂ ਮੈਂ ਇਹਨੂੰ ਜਸਟੀਫਾਈ ਨਹੀਂ ਕਰ ਸਕਦਾ, ਮੈਂ ਇਹ
ਹਾਂ ਯੈਸ,
ਮੈਂ
ਨਹੀਂ ਕਹਿ ਸਕਦਾ ਕਿ ਇਹ ਠੀਕ
ਹਾਂ
ਕਹਿੰਦਾ ਮੈਂ ਵੀ
ਹੈ,
ਇਹ
ਕਹਿੰਦਾ ਜਸਟੀਫਾਈ ਨਹੀਂ ਹੈ।
ਇਹ ਗਲਤ ਹੈ ਤਾਂ ਗਲਤ ਹੈ, ਭਾਵੇਂ
ਨਹੀਂ ਨਹੀਂ ਨਹੀਂ
ਗਲਤ ਹੈ,
ਮੇਰੇ ਅੰਦਰ ਦਾ ਸਿੱਖ ਹੈ ਕਿ ਨਹੀਂ ਹੈ, ਲੇਕਿਨ ਮੈਂ ਇਹ ਮਹਿਸੂਸ ਕਰਦਾ ਕਿ ਉਹ ਯੂਨੀਫਾਰਮ ਹੈ ਜਿਹੜੀ, ਉਹ ਜਿਹੜਾ ਬਾਣਾ ਦਿੱਤਾ Guru sahib ਨੇ, ਉਹ ਇਕੁਅਲੀ ਇੰਪੋਰਟੈਂਟ ਹੈ। ਜਿੰਨਾ ਮੇਰੇ ਅੰਦਰ ਦਾ ਸਿੱਖ ਹੋਣਾ, ਓਨਾ ਮੇਰੇ ਬਾਹਰ ਦਾ ਹੋਣਾ ਵੀ ਇਕੁਅਲੀ ਇੰਪੋਰਟੈਂਟ ਹੈ।
ਮੈਂ ਕਹਿੰਦਾ ਬਿਲਕੁਲ, ਮੈਂ ਕਹਿੰਦਾ ਜੇ ਬਾਣੀ, ਮੈਂ ਕਹਿੰਦਾ ਬਾਣਾ ਨੂੰ ਅਸੀਂ ਨਹੀਂ ਛੱਡਣਾ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਜੋ ਚਿੰਨ੍ਹ ਦਿੱਤੇ ਅਸੀਂ ਨਹੀਂ ਛੱਡਣੇ, ਲੇਕਿਨ ਜੇ ਉਹਦੇ ਪਿੱਛੇ ਤੁਹਾਡੀ ਉਹ ਭਾਵਨਾ ਨਹੀਂ ਹੈਗੀ ਜਿਹੜੀ ਬਾਬੇ ਨਾਨਕ ਵਾਲੀ ਭਾਵਨਾ ਸੀ। ਜੇ ਬਾਬਾ ਨਾਨਕ ਚਿੰਨ੍ਹ ਨੂੰ ਇੰਪੋਰਟੈਂਟ ਸਮਝਦੇ ਹੁੰਦੇ, ਉਹ ਜਨੇਊ ਪਾ ਲੈਂਦੇ।
ਹਾਂ ਉਹ ਜ਼ਰੂਰੀ ਹੈ, ਉਹ ਬਹੁਤ ਜ਼ਰੂਰੀ ਹੈ।
ਉਹਨਾਂ ਨੇ ਕਿਹਾ ਮੈਂ ਜਨੇਊ ਪਾ ਸਕਦਾ, ਲੇਕਿਨ ਜਨੇਊ ਵਾਲੀ ਗੱਲ ਤਾਂ ਹੋਵੇ। ਤੁਸੀਂ ਅੰਮ੍ਰਿਤ ਛਕੋ, ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ, ਸਿੱਖੀ ਸਰੂਪ 'ਚ ਕੋਈ ਰਹਿ ਸਕੇ ਤਾਂ ਉਹਦੇ ਲਈ ਬਹੁਤ ਵਧਾਈ ਵਾਲੀ ਗੱਲ ਹੈ, ਮੈਂ ਕਹਿੰਦਾ ਮੁਬਾਰਕ ਦੇਣ ਵਾਲੀ ਗੱਲ ਹੈ, ਸ਼ਾਬਾਸ਼ੀ ਵਾਲੀ ਗੱਲ ਹੈ, ਪਰੰਤੂ ਜੇ ਉਹਦੇ ਕਰਮ ਨਾਲ ਉਹੋ ਜਿਹੇ ਨਹੀਂ ਹੈਗੇ।
ਪਰ ਮੈਨੂੰ ਇਹ ਵੀ ਲੱਗਦਾ ਕਿ ਜਿਹੜੇ ਸਾਡੇ ਵਰਗੇ ਲੋਕ ਹੈ, ਤੁਹਾਡੇ ਆਪਾਂ ਤਿੰਨੇ ਹੀ ਇੱਕੋ ਹੀ ਕੈਟਾਗਰੀ ਦੇ ਹੀ ਹੋ ਗਏ ਨਾ, ਅਸੀਂ ਐਕਸਕਿਊਜ਼ ਵੀ ਲੱਭਦੇ ਹਾਂ ਇਸ ਗੱਲ ਦਾ ਕਿ ਅਸੀਂ ਵਿਚਲਾ ਜਿਹਾ ਰਾਹ ਲੱਭਦੇ ਹਾਂ ਕਿ ਅਸੀਂ ਸਮਾਜ 'ਚ ਜਸਟੀਫਾਈ ਕਰਨ ਦੇ ਲਈ, ਕਿਉਂਕਿ ਅਸੀਂ ਇਹ ਪ੍ਰੈਕਟਿਸ ਨਹੀਂ ਕਰ ਰਹੇ, ਅਸੀਂ ਆਪ ਉਸ ਤਰੀਕੇ ਨਾਲ ਪੂਰਾ ਜੀਵਨ ਕੱਟਤਾ ਜਾਂ ਕੱਟ ਰਹੇ ਹਾਂ ਜਾਂ ਜਿੰਨੀ ਅੱਗੋਂ ਜ਼ਿੰਦਗੀ ਹੈ ਕੱਟ ਰਹੇ ਹਾਂ, ਤਾਂ ਸਾਨੂੰ ਮੈਨੂੰ ਲੱਗਦਾ ਕਿ ਅੰਦਰੋਂ ਤਾਂ ਅਸੀਂ ਰਹਿਣਾ ਚਾਹੁੰਦੇ ਹਾਂ, ਪਰ ਜਿਹੜਾ ਇੱਥੇ ਆ ਕੇ ਸਾਡੇ ਕੋਲੇ ਇੱਕ ਬਹੁਤ ਪਤਲੀ ਗਲੀ ਲੱਭੀ ਹੋਈ, ਥਿਨ ਲਾਈਨ ਅਸੀਂ ਬਣਾ ਲਈ ਕਿ ਨਹੀਂ, ਜਿਵੇਂ ਉਹ ਕਹਿ ਰਹੇ ਸੀਗੇ ਕਿ ਚਿੰਨ੍ਹ ਇੰਪੋਰਟੈਂਟ ਨੇ, ਉਹਨੂੰ ਮੁਨਕਰ ਥੋੜ੍ਹੀ ਹੋ ਸਕਦੇ।
ਇੱਥੇ ਵੀ ਮੇਰਾ ਇਤਰਾਜ਼ ਹੈ,
ਹਾਂ ਨਹੀਂ ਹੋ ਸਕਦਾ,
ਹਾਂ
ਮੇਰਾ ਇੱਥੇ ਵੀ ਇੱਕ ਮੇਰਾ, ਫਿਰ ਮੈਂ ਡਿਫਰ ਕਰਦਾ
ਦੱਸੋ ਦੱਸੋ ਤੁਸੀਂ।
ਆਪਾਂ ਗੁਰਮੁਖ ਦੀ ਪ੍ਰਮੋਸ਼ਨ ਲਈ ਇਕੱਠੇ ਹੋਏ ਆ।
ਉਹ ਇਹ, ਚਲੋ ਮੈਂ ਲਾਸਟ ਗੱਲ ਖਤਮ ਕਰਕੇ ਫਿਲਮ ਵੱਲ ਆਉਣਾ।
ਆ ਤੁਸੀਂ ਨਿਊਜ਼ ਦੀ ਡਿਬੇਟ 'ਚ ਨਹੀਂ ਬੈਠੇ।
ਹਾਂ, ਤੁਸੀਂ ਨਹੀਂ ਸੁਣੋ, ਐਦਾਂ ਨਹੀਂ ਕਿ ਮੈਂ ਕਹਿੰਦਾ ਕਿ ਦੋ ਚੀਜ਼ਾਂ ਨੇ।
ਹਾਂ
ਅਸੀਂ ਤਿੰਨੇ ਬੰਦੇ ਠੀਕ ਹੈ, ਅਸੀਂ ਸਾਬਤ ਸ਼ਕਲ ਨਹੀਂ ਹੈਗੇ, ਅਸੀਂ ਰਹਿਤ ਦੇ ਉੱਪਰ ਪੱਕੇ ਜਿਹਨੂੰ ਕਹੀਏ ਨਹੀਂ ਹੈਗੇ, ਲੇਕਿਨ ਇੱਕ ਚੀਜ਼ ਤਾਂ ਮੰਨ ਕੇ ਚੱਲੋ, ਅਸੀਂ ਸਾਰੀ ਜ਼ਿੰਦਗੀ ਇਹ ਸ਼ਰਮ ਵੀ ਤਾਂ ਹੰਢਾ ਰਹੇ ਹਾਂ ਨਾ, ਅਸੀਂ ਇਸ ਗਿਲਟ ਦੇ ਵਿੱਚ ਵੀ ਤਾਂ ਹਾਂ।
ਹੂੰ ਗਿਲਟ ਚ, ਗਿਲਟ ਚ।
ਲੇਕਿਨ ਉਹਨਾਂ ਲੋਕਾਂ ਦਾ ਕੀ ਜਿਨ੍ਹਾਂ ਨੇ ਚਿੰਨ੍ਹ ਸਾਰੇ ਰੱਖੇ ਹੋਏ ਆ, ਕੰਮ ਉਹਨਾਂ ਦੇ ਵਧੀਆ ਨਹੀਂ ਹੈ, ਉਹ ਗਿਲਟ ਫਿਰ ਨਹੀਂ ਹੰਢਾਉਂਦੇ।
ਪਰ ਉਹ ਕਿਰਦਾਰੀ ਤੌਰ ਤੇ ਮਾੜੇ ਨੇ।
ਹਾਂ, ਉਹ ਗਿਲਟ ਉਹ ਜਮਾ ਨਹੀਂ ਹੈ, ਉਹ ਸਾਨੂੰ ਗਿਲਟ ਦਿੰਦੇ ਨੇ ਉਲਟਾ।
ਫਿਰ ਉੱਥੇ ਮੈਂ ਫਿਰ ਇਹ ਗੱਲ ਕਹਿ ਦਿੰਦਾ ਹੁੰਨਾ ਕਿ ਉਹ ਗੁਰੂ ਸਾਹਿਬ ਨੂੰ ਉਹ ਆਪਦੇ ਲਈ ਜਵਾਬਦੇਹ ਨੇ, ਅਸੀਂ ਆਪਦੇ ਲਈ ਜਵਾਬਦੇਹ ਹਾਂ।
ਹਾਂ,
ਹਾਂ
ਫਿਰ ਉਹ ਆਪਦੇ
ਸੋ ਮੈਂ ਕੋਈ ਚਿੰਨ੍ਹਾਂ ਦੇ,
ਹਾਂ ਹਾਂ,
ਕਰਮਾਂ ਲਈ ਉਹ ਜਵਾਬਦੇਹ ਨੇ। ਸੋ ਮੈਂ ਬੈਕ ਟੂ ਗੁਰਮੁਖ ਭਾਜੀ, <laughs> ਫਿਲਮ ਕਦੋਂ ਆ ਰਹੀ ਹੈ ਤੇ ਕਿੱਥੇ ਦੇਖੀ ਜਾ ਸਕਦੀ ਹੈ ਜੀ? ਫਿਲਮ ਸਿਨੇਮਾ ਹਾਲ 'ਚ ਆ ਰਹੀ ਹੈ ਜਾਂ ਐਪ ਤੇ ਆ ਰਹੀ ਹੈ? ਇਹਦੀ ਡਿਟੇਲ ਸਾਡੇ ਨਾਲ
ਇਹ ਫਿਲਮ ਸਾਡੀ ਕੇਬਲ ਵਨ ਨੇ ਟੇਕ ਓਵਰ ਕਰ ਲਈ ਆ। ਇਹ ਫਿਲਮ ਜਿਹੜੀ ਬਣਾਈ ਸੀਗੀ ਮਿਸਟਰ ਰਾਣਾ ਆਹਲੂਵਾਲੀਆ ਸੀਗੇ ਕੈਨੇਡਾ ਦੇ, ਉਹਨਾਂ ਨੇ ਬਣਾਈ।
ਜੀ।
ਫਿਰ ਇਹ ਫਿਲਮ ਉਸ ਤੋਂ ਬਾਅਦ ਅੱਗੇ ਵਿਕ ਗਈ, ਜਿੱਦਾਂ ਪਲਾਟ ਮਹਿੰਗਾ ਹੋ ਕੇ ਵਿਕ ਜਾਂਦਾ ਨਾ, ਤੇ ਇਹ ਵਿਕ ਗਈ, ਇਹ ਨੀਟੂ ਜੀ ਨੇ ਲੈ ਲਈ ਸਾਇਆ ਫਿਲਮਜ਼ ਵਾਲਿਆਂ ਨੇ।
ਹਾਂ
ਫਿਰ ਉਸ ਤੋਂ ਬਾਅਦ ਹੁਣ ਇਹਨੂੰ ਫਰਦਰ ਟੇਕ ਓਵਰ ਕਰਕੇ ਸਾਗਾ ਨੇ ਲੈ ਲਿਆ। ਹੁਣ ਸਾਗਾ ਦਾ ਜਿਹੜਾ OTT platform cable one ਹੈ, ਉਹਦੇ 'ਤੇ ਇਹ ਫਿਲਮ ਜਿਹੜੀ 24 ਜਨਵਰੀ ਨੂੰ ਰਿਲੀਜ਼ ਹੋਣੀ ਆ। ਪਰ ਉਸ ਤੋਂ ਪਹਿਲਾਂ ਅਸੀਂ ਵੱਡੇ ਪੱਧਰ ਦੇ ਉੱਤੇ ਇਹਦੀਆਂ ਗਲੋਬਲੀ ਸਕਰੀਨਿੰਗਸ ਕੁਛ ਕਰ ਰਹੇ ਹਾਂ, ਲਿਮਟਿਡ ਸਕਰੀਨਿੰਗਸ ਕਰ ਰਹੇ ਹਾਂ।
ਜੀ
ਤੁਹਾਨੂੰ ਵੀ ਹੋਰ ਮੀਡੀਆ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਬੁਲਾਇਆ ਜਾਊਗਾ ਇਹਦੇ ਪ੍ਰੀਮੀਅਰਸ ਦੇ ਉੱਤੇ। ਤੇ ਇਸ ਢੰਗ ਦੇ ਨਾਲ ਅਸੀਂ ਇਹਦਾ ਪੂਰੀ ਖੁਸ਼ਬੂ ਪੂਰੇ ਵਰਲਡ 'ਚ ਫੈਲਾ ਕੇ ਤੇ ਫਿਰ ਇਹਨੂੰ OTT ਦੇ ਉੱਤੇ ਛੱਡਣ ਜਾ ਰਹੇ ਹਾਂ।
ਭਾਜੀ, ਸਟੂਪਿਡ 7 ਜਾਂ ਬਹੁਤ ਫੇਮਸ ਕਾਮੇਡੀ ਫਿਲਮ, ਇੱਕ ਬਿਲਕੁਲ ਡਿਫਰੈਂਟ ਹੁਣ ਤੁਹਾਡਾ ਇਹ ਜੌਨਰ ਹੈ, ਜਾਂ ਤੁਹਾਡੇ ਨਾਟਕਾਂ ਦਾ ਅਸੀਂ ਦੇਖਦੇ ਹਾਂ ਤਾਂ ਇੱਕ ਉਹਦੇ ਚੋਂ ਗੰਭੀਰਤਾ, ਕਟਾਕ ਸਭ ਕੁਝ ਨਜ਼ਰ ਆਉਂਦਾ ਹੈ। ਤੁਸੀਂ ਪਰਸਨਲੀ ਇਹ, ਵੈਸੇ ਤਾਂ ਇਹ ਸਵਾਲ ਦਾ ਜਵਾਬ ਨਾ ਅਕਸਰ ਸਾਰੇ ਕਹਿੰਦੇ ਕਿ ਮੇਰੇ ਬਹੁਤ ਦਿਲ ਦੇ ਨੇੜੇ ਹੈ, ਕਰੀਬ ਹੈ, ਕੋਈ ਵੀ ਬੰਦਾ ਕਦੇ ਨਹੀਂ ਇਹ ਗੱਲ ਕਹਿੰਦਾ, ਪਰ ਮੈਂ ਓਨੈਸਟ ਜਵਾਬ ਤੁਹਾਨੂੰ, ਕਿਉਂਕਿ ਮੈਂ ਤੁਹਾਨੂੰ ਪਰਸਨਲੀ ਜਾਣਦਾ, ਤੁਸੀਂ ਬੜਾ ਸਿੱਧਾ ਜਿਹਾ ਜਵਾਬ ਦਿਓਗੇ। ਗੁਰਮੁਖ ਤੁਹਾਡੇ ਲਈ ਕੀ ਸੀ ਤੇ ਹੁਣ ਫਾਈਨਲੀ ਜਦੋਂ ਆ ਰਹੀ ਹੈ ਤਾਂ ਇਹ ਕਿੰਨੀ ਇੱਕ ਤੁਹਾਡੇ ਲਈ ਤਸੱਲੀ ਦੀ ਗੱਲ ਹੈ?
ਦੇਖੋ ਇਹਦੇ ਦੋ ਪਰਸਪੈਕਟਿਵ ਹੋ ਗਏ। ਫਿਲਮ ਜਿਹੜੀ ਸੀਗੀ ਇਹ ਇੱਕ ਕਮਰਸ਼ੀਅਲ ਫਿਲਮ ਦੇ ਤੌਰ ਤੇ ਬਣਨੀ ਸ਼ੁਰੂ ਹੋਈ ਸੀਗੀ। ਮੈਂ ਜਦੋਂ ਲਿਖਣੀ ਸ਼ੁਰੂ ਕੀਤੀ ਸੀ ਮੈਨੂੰ ਲੱਗਦਾ ਸੀ ਇੱਕ ਵੱਡੀ ਹੈਗੀ, ਲੇਕਿਨ ਕੀ ਹੋਇਆ ਕਿ ਜਦੋਂ ਲਿਖਣੀ ਸ਼ੁਰੂ ਕੀਤੀ ਤੇ ਗੁਰਮੁਖ ਦੇ ਕਰੈਕਟਰ ਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ ਤੇ ਉਹ ਜਿਹੜੇ ਮੇਰੀਆਂ ਸਿੱਖ ਫੀਲਿੰਗ ਸੀਗੀਆਂ ਉਹ ਜੁੜ ਗਈਆਂ ਨਾਲ, ਕਿਉਂਕਿ ਹੈ ਤਾਂ ਆਪਾਂ ਦੇਖੋ ਅਸੀਂ ਖਾਨਦਾਨੀ ਤੌਰ ਤੇ ਸਿੱਖ ਹਾਂ ਔਰ ਸਿੱਖੀ ਅੰਦਰ ਵੀ ਹੈ, ਐਵੇਂ ਕਹੀਏ ਗੁਰੂ ਸਾਹਿਬ ਅੱਗੇ ਹਮੇਸ਼ਾ ਸਿਰ ਝੁਕਦੇ ਆ।
ਬਿਲਕੁਲ ਬਿਲਕੁਲ।
ਤੇ ਫਿਰ ਕੀ ਹੋਇਆ ਕਿ ਉਹ ਜਦੋਂ ਗੁਰਮੁਖ ਦਾ ਕਰੈਕਟਰ ਕ੍ਰੀਏਟ ਕਰਨਾ ਸ਼ੁਰੂ ਕੀਤਾ ਤਾਂ ਉਹ ਕਰੈਕਟਰ ਇੰਨਾ ਵਧੀਆ ਮਤਲਬ ਕਿ ਮਾਡਲ ਬਣ ਗਿਆ। ਮੈਨੂੰ ਲੱਗਦਾ ਕਿ ਨਹੀਂ, ਅੱਜ ਦੇ ਸਿੱਖ ਯੂਥ ਨਾਲ ਗੱਲ ਕਰਨ ਦਾ ਇਹ ਬਿਲਕੁਲ ਸਹੀ ਤਰੀਕਾ ਜੌਨਰ ਹੈਗਾ। ਔਰ ਜਿਵੇਂ ਜਿਵੇਂ ਸਕ੍ਰਿਪਟ ਕੰਪਲੀਟ ਹੁੰਦੀ ਗਈ ਮੈਨੂੰ ਐਂ ਲੱਗਦਾ ਕਿ ਬਹੁਤ ਜ਼ਿਆਦਾ ਸਾਨੂੰ ਨਜ਼ਰ ਆ ਗਿਆ ਸੀਗਾ ਕਿ ਗੁਰਮੁਖ ਦੇ ਰੂਪ ਦੇ ਵਿੱਚ ਅਸੀਂ ਇੱਕ ਵਧੀਆ ਸਿੱਖ ਨੌਜਵਾਨ ਕ੍ਰੀਏਟ ਕਰ ਲਿਆ। ਤਾਂ ਫਿਰ ਉਸ ਤੋਂ ਬਾਅਦ ਹੌਸਲਾ ਬਹੁਤ ਮਿਲਿਆ। ਹੁਣ ਇਹ ਫਿਲਮ ਸਾਡੇ ਲਈ ਆਫ ਕੋਰਸ ਮੇਰੇ ਲਈ ਬਹੁਤ ਇੰਪੋਰਟੈਂਟ, ਮੈਨੂੰ ਲੱਗਦਾ ਮੇਰੇ ਕਰੀਅਰ ਦਾ, ਫਿਲਮ ਕਰੀਅਰ ਦਾ ਇਹ ਬੈਸਟ ਅੱਛਾ ਕੰਮ ਹੈਗਾ। ਔਰ ਲੋਕੀ ਲਾਈਕ ਕਰਦੇ ਕਿ ਨਹੀਂ ਕਰਦੇ, ਜਾਂ ਮੈਂ ਕਹਾਂ ਕਿ ਮੇਰਾ ਹੁਣ ਤੱਕ ਦਾ ਬੜਾ, ਮੇਰੇ ਤਾਂ ਡਰਾਮੇ ਵੀ ਮੇਰੇ ਦਿਲ ਦੇ ਕਰੀਬ ਹੈ।
ਹੂੰ
ਮੈਂ ਤੁਹਾਨੂੰ ਪਤਾ ਥੀਏਟਰ ਦੇ ਬੰਦਿਆਂ ਨੂੰ ਇੱਕ ਪ੍ਰੋਬਲਮ ਹੁੰਦੀ ਹੈ ਕਿ ਉਹ ਆਪਦੇ ਪ੍ਰੋਡਕਟ ਦੇ ਨਾਲ ਜਦੋਂ ਸਾਨੂੰ ਕਰਦੇ ਆ ਤਾਂ ਆਦਤ ਆ ਬਹੁਤ ਜ਼ਿਆਦਾ ਜੁੜ ਕੇ ਕਰਨ ਦੀ। ਮੈਂ ਜ਼ਿੰਦਗੀ ਦੇ 3-4 ਸਾਲ ਇਸ ਫਿਲਮ ਨੂੰ ਦਿੱਤੇ ਆ, ਜੇਬਾਂ 'ਚੋਂ ਪੈਸੇ ਵੀ ਖਰਚੀ ਬੈਠੇ ਆ ਦੁਬਾਰਾ ਫੇਰ, ਔਰ ਬਹੁਤ ਮਿਹਨਤ ਕੀਤੀ ਹੈ ਇਸ ਦੇ ਉੱਪਰ।
ਮੈਨੂੰ ਲੱਗਦਾ ਕਿ ਇਹ ਨਾ ਸਿਰਫ ਦਰਸ਼ਕਾਂ ਨੂੰ ਪਸੰਦ ਆਊਗੀ ਔਰ ਸਾਡੇ ਸਿੱਖ ਯੂਥ ਨੂੰ ਵੀ ਇਹ ਫਿਲਮ ਇੱਕ ਮਾਡਲ ਦੇ ਤੌਰ ਤੇ ਇੱਕ ਗੁਰਮੁਖ ਦਾ ਮਾਡਲ ਦੇ ਕੇ ਜਾਊਗੀ। ਮੈਂ ਚਾਹੁੰਦਾ ਕਿ ਜਿਹੜੇ ਪੋਲੀਟੀਕਲ ਨੈਰੇਟਿਵ ਸਾਡੇ ਦੁਆਲੇ, ਸਿੱਖਾਂ ਦੁਆਲੇ ਕ੍ਰੀਏਟ ਕਰਕੇ ਸਾਡੇ ਸਿੱਖਾਂ ਨੂੰ ਉਲਝਾ ਲਿਆ ਜਾਂਦਾ, ਉਲਝਾਇਆ ਹੋਇਆ, ਘੱਟੋ ਘੱਟ ਇਸ ਫਿਲਮ ਦੇ ਵਿੱਚੋਂ 2-3 ਤਾਂ ਹੋਣਗੇ ਜਿਹੜੇ ਉਹਨਾਂ ਦੇ ਕਨਸੈਪਟ ਕਲੀਅਰ ਹੋ ਜਾਣਗੇ ਕਿ ਬੇਸਿਕਲੀ ਸਿੱਖੀ ਹੈ ਕੀ ਔਰ ਪੱਗ ਦਾ ਕੀ ਅਰਥ ਹੈ, ਜ਼ਿੰਮੇਵਾਰੀ ਕੀ ਚੀਜ਼ ਹੈ, ਇੱਕ ਸਿੱਖ ਹੋਣ ਦਾ ਮਤਲਬ ਕੀ ਹੈ। ਕਿਤੇ ਨਾ ਕਿਤੇ ਅਸੀਂ 2-4 ਇਹੋ ਜਿਹੇ ਇਸ਼ੂ ਜ਼ਰੂਰ ਟੈਕਲ ਕੀਤੇ ਆ ਔਰ ਜਿਹੜਾ ਸਿੱਖਾਂ ਦੇ ਖਿਲਾਫ ਇਹ ਨੈਰੇਟਿਵ ਕ੍ਰੀਏਟ ਕੀਤਾ ਜਾਂਦਾ ਕਿ ਨਿੱਕੀ ਨਿੱਕੀ ਗੱਲ ਤੇ ਅਸੀਂ ਅੱਤਵਾਦੀ ਹਾਂ, ਅੱਤਵਾਦੀ ਹਾਂ, ਅਸੀਂ ਉਹਨੂੰ ਵੀ ਕਿਤੇ ਨਾ ਕਿਤੇ ਕਾਊਂਟਰ ਕੀਤਾ।
ਇਹ ਬਹੁਤ ਹੀ ਰੂਹ ਨਾਲ ਭਾਜੀ ਨੇ ਨਾ, ਮੈਂ ਤਾਂ ਦੇਖੋ ਬਤੌਰ ਅਦਾਕਾਰੀ ਜੁੜਿਆ ਇਸ ਫਿਲਮ ਦੇ ਵਿੱਚ, ਪਰ ਭਾਜੀ ਦੀ ਜਿੱਦਾਂ ਥੋੜ੍ਹਾ ਜਿਹਾ ਇਹਨਾਂ ਨੇ ਦੱਸਿਆ ਵੀ 3-4 ਸਾਲ ਇਹਨਾਂ ਨੇ ਜੀ ਜਾਨ ਨਾਲ ਖੂਨ ਪਸੀਨੇ ਦੀ ਕਮਾਈ ਪੂਰੇ ਇਨਵੋਲਵ ਹੋ ਕੇ ਇਹ ਫਿਲਮ ਬਣਾਈ ਆ।
ਜੀ।
ਅਤੇ ਇਹਨਾਂ ਦਾ ਜੋ ਫਿਲਮ 'ਚੋਂ ਮੈਨੂੰ ਲੱਗਦਾ ਟੇਕ ਹੋਮ ਜਿਹੜਾ ਮੈਂ ਲੈ ਕੇ ਆਉਂਦਾ ਫਿਲਮ ਨੂੰ, ਕਿਉਂਕਿ ਅਸੀਂ ਦੇਖਿਆ ਐਡੀਟਿੰਗ ਟੇਬਲ 'ਤੇ ਜਦੋਂ ਡਬਿੰਗ ਵੀ ਕੀਤੀ ਸੀ ਕਿ ਪੱਗ ਵਾਲੇ ਬੰਦੇ ਜਿਹੜੇ ਨੇ ਨਾ, ਮਤਲਬ ਛਾਤੀ ਚੌੜੀ ਕਰਕੇ ਪ੍ਰਾਊਡ ਦੇ ਨਾਲ ਨਿਕਲਣਗੇ ਕਿ ਆਹ ਵਾ ਯਾਰ, ਆਹ ਵਾ ਸੀ, ਆਹ ਗੁਰਮੁਖ।
ਇਹਨੂੰ ਫਿਲਮ ਦੇਖਣਗੇ। ਮੈਂ ਚਾਹੁੰਦਾ ਕਿ ਜਿਹੜੇ ਹੈਗੇ ਨਾ ਸਾਡਾ ਸਿੱਖ ਯੂਥ ਖਾਸ ਤੌਰ ਤੇ, ਮੇਰਾ ਕੰਸਰਨ ਹੈ ਸਿੱਖ ਯੂਥ, ਅਸੀਂ ਤਾਂ ਉਮਰਾਂ ਲੰਘਾ ਲਈਆਂ, ਐਵੇਂ ਲੜਦੇ ਭਿੜਦੇ ਚੰਗੇ ਮਾੜੇ ਕੰਮ ਕਰਦੇ ਹਾਂ। ਮੈਂ ਚਾਹੁੰਦਾ ਸਾਡਾ ਸਿੱਖ ਜਿਹੜਾ ਯੂਥ ਹੈ ਨਾ, ਜੇ ਉਸਦਾ ਸਿੱਖੀ ਧਰਮ ਦੇ ਵਿੱਚ ਵਿਸ਼ਵਾਸ ਹੈ ਤਾਂ ਉਹਨੂੰ ਇਹ ਵੀ ਪਤਾ ਹੋਵੇ ਕਿ ਮੇਰਾ ਵਿਸ਼ਵਾਸ ਹੈ ਕਿਉਂ। ਉਹਨੂੰ ਮਾਣ ਫੇਰ ਮਹਿਸੂਸ ਹੋਊਗਾ ਕਿ ਮੇਰੀ ਸਿੱਖੀ ਹੈ ਕੀ।
ਬਿਲਕੁਲ ਬਿਲਕੁਲ।
ਮੈਂ ਕਹਿੰਦਾ ਉਸਨੂੰ ਜ਼ਿਆਦਾ ਮਾਣ ਮਹਿਸੂਸ ਕਰਵਾਉਣ ਦੇ ਲਈ ਅਸੀਂ ਇਹ ਫਿਲਮ ਕ੍ਰੀਏਟ ਕੀਤੀ ਹੈਗੀ। ਮੈਨੂੰ ਲੱਗਦਾ ਕਿ ਸਿੱਖ ਯੂਥ ਜਿਹੜਾ ਇਸ ਫਿਲਮ ਨਾਲ ਕਨੈਕਟ ਕਰੂਗਾ।
ਬਹੁਤ ਧੰਨਵਾਦ ਤੁਹਾਡਾ ਦੋਹਾਂ ਦਾ, ਔਰ ਉਮੀਦ ਕਰਦੇ ਹਾਂ 24 ਜਨਵਰੀ ਨੂੰ ਕੇਬਲ 1 ਐਪ ਦੇ ਉੱਤੇ, ਸੋ
ਹਾਂਜੀ,
ਹਾਂਜੀ।
ਕੇਬਲ 1 ਐਪ ਸਬਸਕ੍ਰਾਈਬ ਕਰੋ ਤੁਸੀਂ ਔਰ ਉਹਦੇ ਤੇ ਜਾ ਕੇ ਗੁਰਮੁਖ ਦੇਖੋ ਔਰ ਹੋਰ ਬਹੁਤ ਸਾਰਾ ਕੰਟੈਂਟ ਤੁਹਾਨੂੰ ਉੱਥੇ ਨਜ਼ਰ ਆਊਗਾ ਸਾਗਾ ਦੇ ਵੱਲੋਂ। ਇਹ ਵੀ ਇੱਕ ਚੰਗੀ ਗੱਲ ਹੈ ਕਿ ਇੰਨੀ ਦੇਰ ਤੋਂ ਅਸੀਂ ਜਿਹੜੀ ਗੱਲ ਦੀ ਵੇਟ ਕਰ ਰਹੇ ਸੀ, ਫਾਈਨਲੀ ਕਿਸੇ ਇੱਕ ਪਲੇਟਫਾਰਮ ਨੇ ਆ ਕੇ ਉਹਨੂੰ ਥਾਂ ਦਿੱਤੀ ਹੈ ਔਰ ਨਿਡਰ ਹੋ ਕੇ ਕਿਹਾ ਕਿ ਜੇ ਸਿੱਖ ਇਸ਼ੂਜ਼ ਤੇ ਜਾਂ ਸਿੱਖ ਦੀ ਇੱਕ ਇਮੇਜ ਦੇ ਉੱਤੇ ਕੋਈ ਫਿਲਮ ਬਣ ਰਹੀ ਹੈ ਤਾਂ ਡਰਨ ਦੀ ਗੱਲ ਨਹੀਂ ਹੈ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਕਟਾਕਸ਼ ਹੈ। ਤੁਸੀਂ ਦੇਖੋ ਕਿ ਲੋਕ ਇਸ ਗੱਲੋਂ ਹੀ ਡਰੀ ਜਾਂਦੇ ਆ ਵੀ ਇਹ ਸਿੱਖ ਮਸਲਿਆਂ ਦੇ ਉੱਤੇ ਜਾਂ ਇੱਕ ਸਿੱਖ ਕਿਰਦਾਰ ਤੇ ਫਿਲਮ ਬਣ ਰਹੀ ਹੈ, ਸ਼ਾਇਦ ਪਤਾ ਨਹੀਂ ਚੱਲੂ ਨਹੀਂ ਚੱਲੂ, ਸਰਕਾਰ ਚਲਾਉਣ ਦੇਊਗੀ ਨਹੀਂ ਦੇਊਗੀ। ਤਾਂ ਇਹ ਸਾਰੀਆਂ ਬੰਦਸ਼ਾਂ ਨੂੰ ਤੋੜ ਕੇ ਫਾਈਨਲੀ ਸਾਗਾ ਦੇ ਉੱਤੇ, ਸਾਗਾ ਦੀ ਕੇਬਲ 1 ਐਪ ਦੇ ਉੱਤੇ ਤੁਸੀਂ ਇਹ ਫਿਲਮ 24 ਜਨਵਰੀ ਨੂੰ ਦੇਖ ਸਕਦੇ ਹੋ। ਧੰਨਵਾਦ।
thank you.